ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਹਵਾ ਬਹੁਤ ਚੱਲ ਰਹੀ ਹੈ ਬਾਹਰ, ਬੁਰਾ ਹਾਲ ਹੋਇਆ ਵਾ ਮੌਸਮ ਦਾ, ਬਹੁਤ ਬੁਰਾ ਹਾਲ ਅੱਜ ਦਾ। ਤੇ ਮਨੀਸ਼ਾ ਮਲਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਆ ਖਿਲਾਉਂਗੀ ਅੱਜ, ਕਿਆ ਬਣਾਉਣ ਲੱਗੀ?
ਮੈਂ ਗੋਭੀ ਬਣੀ ਹੋਈ ਆ, ਸੈਲਡ ਖਾਣਾ ਹੋਇਆ ਉਹ ਦੇਖ ਲਿਓ, ਬਾਕੀ ਦੱਸ ਦਿਓ ਜੋ ਖਾਣਾ।
ਮੈਂ ਕਿਹਾ ਸ਼ਾਮ ਹੋ ਗਈ।
ਗੋਭੀ ਬਣਾਈ ਆ।
ਗੋਭੀ ਮਟਰ ਕਿ ਕੱਲੀ ਗੋਭੀ?
ਗੋਭੀ ਆ।
ਦੁਪਹਿਰ ਦੀ ਬਣਾਈ ਵੀ ਕਿ ਹੁਣ ਬਣਾਈ? ਹਾਏ ਹਾਂ, ਹੋਰ ਕਾਇਮ ਇੱਧਰ ਸ਼ੂਗਰ ਬਾਬਾ।
ਹੁਣ ਬਣਾਈ। ਹੂੰ। ਗੁੱਡ। ਸ਼ੂਗਰ ਖਾਣਾ ਖਾ ਕੇ ਹਟਿਆ ਵਾ। ਸ਼ੂਗਰ।
ਵਕੀਲ ਸਾਹਿਬ ਨੇ ਇੱਕ ਹੋਰ ਕਾਨੂੰਨ ਦੱਸਿਆ ਮੈਨੂੰ ਬਾਈ।
ਉਹ ਕਿਆ?
ਉਹ ਕੋਈ ਉਹਦੇ ਬਾਰੇ ਜਿਹੜਾ ਡਬਲ ਸਿਟੀਜ਼ਨਸ਼ਿਪ ਬਾਰੇ ਹੈ ਨਾ, ਉਹਨੇ ਮੈਨੂੰ ਸਮਝਾਇਆ। ਆਪਾਂ ਬੈਠ ਕੇ ਗੱਲ ਕਰਦੇ ਆ। ਜਾ ਉਰੇ, ਇੱਧਰ ਨੂੰ ਆ ਜਾ। ਕਿਆ ਹੋ ਗਿਆ ਤੈਨੂੰ?
ਕੋਈ।
ਇੱਧਰ ਸਾਨੂੰ ਗੱਲਬਾਤ ਕਰ ਰਹੇ ਆ, ਆ ਜਾ ਉਰੇ ਨੂੰ, ਆ ਜਾ, ਆ ਜਾ। ਮੈਂ ਕਿਹਾ ਜਿੱਕਣਾ ਆਪਣੇ ਕੋਲ ਤਾਂ ਇਟਾਲੀਅਨ ਸਿਟੀਜ਼ਨਸ਼ਿਪ ਆ, ਆਪਣੇ ਕੋਲ ਇਟਾਲੀਅਨ ਪਾਸਪੋਰਟ ਆ, ਇਸ ਤਰ੍ਹਾਂ ਹੀ ਕਈ ਕੰਟਰੀਆਂ ਵਾਲਿਆਂ ਕੋਲ ਨਾ, ਕਈਆਂ ਕੋਲ ਡਬਲ ਸਿਟੀਜ਼ਨਸ਼ਿਪ ਆ।
ਹੂੰ ਹੂੰ ਹੂੰ।
ਜਿਨ੍ਹਾਂ ਕੋਲ ਡਬਲ ਸਿਟੀਜ਼ਨਸ਼ਿਪ ਆ ਇੱਥੇ ਦੀ, ਮਤਲਬ ਕਿ ਯੂਕੇ ਦੀ ਵੀ ਆ, ਕਿਸੇ ਹੋਰ ਕੰਟਰੀ ਦੀ, ਉਹਨਾਂ ਵਾਸਤੇ ਕੋਈ ਨਵਾਂ ਕਾਨੂੰਨ ਆਇਆ ਵੀ ਉਹ 25 ਅਪ੍ਰੈਲ, 25 ਫਰਵਰੀ ਤੋਂ ਬਾਅਦ ਉਹਨਾਂ ਨੂੰ ਯੂਕੇ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਣਾ ਜਦ ਤੱਕ ਉਹਨਾਂ ਕੋਲ ਯੂਕੇ ਦਾ ਪਾਸਪੋਰਟ ਨਾ ਹੋਵੇ।
ਓ ਓਕੇ।
ਓਕੇ ਨਹੀਂ, ਮਤਲਬ ਕਿ
ਮਤਲਬ ਹੁਣ ਨਾਲ ਰੱਖਣਾ ਪਿਆ ਕਰਨਾ ਉਹ ਵੀ।
ਨਾਲ ਰੱਖਣਾ ਪੈ ਨਾ। ਤੂੰ ਵੈਸੇ ਸਮਝ ਗਈ ਤਾਂ ਸਮਝ ਮੈਂ ਕਿੱਦਾਂ ਕਹਿਣਾ ਹੁੰਦਾ ਬੰਦਾ, ਜਿੱਕਣਾ ਜਿਹੜੇ ਬ੍ਰਿਟਿਸ਼ ਲੋਕ ਆ, ਠੀਕ ਆ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਹਾਂ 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 ਹਾਂ
ਜਿਨ੍ਹਾਂ ਕੋਲ ਯਾਨੀ ਕਿ ਇਟਾਲੀਅਨ ਪਾਸਪੋਰਟ ਆ, ਪੁਰਤਗਾਲੀ ਪਾਸਪੋਰਟ ਆ, ਫਰੈਂਚ, ਜਰਮਨ ਦਾ, ਕਿਸੇ ਦੇ ਵੀ ਇਹੋ ਜਿਹੀ ਕੰਟਰੀ ਦਾ ਪਾਸਪੋਰਟ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਉਹ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ।
ਹਾਂ।
ਪਰ ਕਈ ਜਿੱਕਣਾ ਬ੍ਰਿਟਿਸ਼ ਲੋਕ ਆ, ਇਹ ਜਾ ਕੇ ਜਿੱਕਣਾ ਆਸਟ੍ਰੇਲੀਆ ਵਸ ਗਏ, ਕਈ ਸਪੇਨ ਚੱਲ ਗਏ ਜਾਂ ਇਟਲੀ ਚੱਲ ਗਏ ਜਾਂ ਕਿਸੇ ਹੋਰ ਮੁਲਕ ਚੱਲ ਗਏ, ਅਮਰੀਕਾ ਕੈਨੇਡਾ ਚਲੇ ਗਏ ਨਾ, ਉੱਥੇ ਜੀ ਵੀ ਜਾ ਕੇ ਸਿਟੀਜ਼ਨ ਲੈ ਲਈ ਉਹਨਾਂ ਨੇ, ਦੋ ਹੋ ਗਏ।
ਹੂੰ ਹੂੰ ਹੂੰ। ਓਕੇ।
ਜਾਂ ਉਹ ਲੋਕ ਜਿੱਕਣਾ ਆਪਣੇ ਵੀ ਕਈ, ਸਾਡੇ ਵੀ ਕਈ ਜਾਣ ਪਛਾਣ ਆ ਜਿਹੜੇ ਇਟਲੀ 'ਤੇ ਆਏ ਤੇ ਉਹਨਾਂ ਨੇ ਡਬਲ ਲੈ ਲਈ,
ਹਾਂ, ਹਾਂਜੀ।
ਹੈ ਨਾ, ਹੈਗੇ ਨਾ।
ਹਾਂ, ਮੇਰੇ ਵੀ ਹੈਗੇ ਜਾਣ ਪਛਾਣ।
ਹਾਂ, ਮੇਰੇ ਵੀ ਜਾਣ ਪਛਾਣ ਆਪਣੇ, ਤੇਰੇ ਨਾਲ ਵੀ ਸ਼ਾਇਦ ਹੁਣ ਕੋਈ ਮੇਰੇ ਨਾਲ, ਮੇਰੇ ਵੀ ਇੱਕ ਦੋ ਫਰੈਂਡਾਂ ਨੇ ਨਾ ਇਟਲੀ 'ਤੇ ਆਏ ਤੇ ਉਹਨਾਂ ਨੇ ਡਬਲ ਸਿਟੀਜ਼ਨਸ਼ਿਪ ਲੈ ਲਈ।
ਹੂੰ ਹੂੰ
ਉਹਨਾਂ ਕੋਲ ਹੁਣ ਇਟਲੀ ਦਾ ਵੀ ਪਾਸਪੋਰਟ ਆ ਅਤੇ ਯੂਕੇ ਦਾ ਵੀ ਆ।
ਹੂੰ। ਉਹ ਸਗੋਂ ਮੈਨੂੰ ਵੀ ਕਹਿੰਦੇ ਸੀ ਵੀ ਤੁਸੀਂ ਵੀ ਦਵਾ ਦਿਓ ਬੱਚਿਆਂ ਨੂੰ ਉਰੇ ਦਾ। ਮੈਂ ਕਿਹਾ ਨਹੀਂ, ਸਾ ਠੀਕ ਆ, ਬਾਕੀ ਹੈ ਨਾ ਕਦੇ ਹਾਂ।
ਨਹੀਂ ਨਹੀਂ, ਬੱਚਿਆਂ ਨੂੰ ਹਾਂ ਠੀਕ ਆ, ਕਿਆ ਲੋੜ ਆ, ਜਦ ਕਹਣਾ ਕਾਨੂੰਨ ਤਾਂ ਸਾਰੇ ਬਰਾਬਰ ਆ ਉਹਨਾਂ ਵਾਸਤੇ, ਹੈ ਨਾ, ਫਿਰ ਤਾਂ ਇਹੋ ਜਿਹੀ ਕੋਈ ਲੋੜ ਨਹੀਂ ਹੈਗੀ।
ਉਹੀ ਮੈਂ ਕਿਹਾ ਹਾਂ। ਬਸ ਹਾਂ। ਹੂੰ।
ਹੁਣ ਕਿਆ ਹੋਣਾ ਹੈ ਵੀ ਜਿਹੜੇ ਕੋਲ ਡਬਲ ਸਿਟੀਜ਼ਨਸ਼ਿਪ, ਅੱਗੇ ਪਤਾ ਕਿਆ ਹੁੰਦਾ ਤਾ, ਜਿੱਕਣਾ ਇੱਥੇ ਦੇ ਲੋਕ ਬਾਹਰ ਗਏ ਵੇ, ਜਿੱਦਾਂ ਹੁਣ ਅਸੀਂ ਮੰਨ ਲਓ ਮੇਰੇ ਕੋਲ ਡਬਲ ਸਿਟੀਜ਼ਨਸ਼ਿਪ ਆ, ਮੈਂ ਇਟਲੀ ਗਿਆ ਵਾ, ਹੈ ਨਾ, ਜਦੋਂ ਮੈਂ ਵਾਪਸ ਆਉਣਾ, ਅੱਗੇ ਮੈਨੂੰ ਜ਼ਰੂਰਤ ਨਹੀਂ ਤੀ ਹੁੰਦੀ ਵੀ ਮੇਰੇ ਕੋਲ ਜਿਹੜਾ ਪਾਸਪੋਰਟ ਆ ਯੂਕੇ ਦਾ ਹੋਵੇ।
ਹਾਂ।
ਜੇ ਨਹੀਂ ਵੀ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ, ਮੇਰੇ ਕੋਲ ਇਟਲੀ ਦਾ ਪਾਸਪੋਰਟ ਹੁੰਦਾ ਤਾਂ ਮੈਂ ਆ ਕੇ ਕਹਿ ਦਿੰਦਾ, ਤਾਂ ਉਹ ਫੋਨ ਚੈੱਕ ਕਰ ਲੈਂਦੇ ਤੇ ਵੀ ਹਾਂ ਇਹਦੇ ਬੱਚੇ ਉਰੇ, ਬੱਚਿਆਂ ਦਾ ਕੋਈ ਸਰਟੀਫਿਕੇਟ ਦਿਖਾਤਾ, ਜਿੱਕਣਾ ਬੱਚਿਆਂ ਦਾ ਬਰਥ ਸਰਟੀਫਿਕੇਟ ਦਿਖਾਤਾ ਜਾਂ ਕੋਈ ਹੋਰ ਚੀਜ਼ ਦਿਖਾਤੀ ਇੱਥੇ ਦੀ, ਤਾਂ ਉਹ ਮੰਨ ਲੈਂਦੇ ਤੇ ਕਹਿ ਦਿੰਦੇ, ਐਂਟਰੀ ਦੇ ਦਿੰਦੇ ਤੇ।
ਹੂੰ। ਹਾਂ।
ਪਰ ਹੁਣ 25 ਫਰਵਰੀ ਤੋਂ ਬਾਅਦ ਉਹ ਕਹਿੰਦੇ ਤੁਸੀਂ ਜਦ ਤੱਕ ਐਂਟਰ ਨਹੀਂ ਹੋ ਸਕਦੇ ਜਦ ਤੱਕ ਤੁਹਾਡੇ ਨਾਲ ਯੂਕੇ ਦਾ ਪਾਸਪੋਰਟ ਤੁਹਾਡੇ ਕੋਲ ਨਹੀਂ, ਔਰ ਉਹ ਵੀ ਵੈਲਿਡ ਹੋਣਾ ਚਾਹੀਦਾ।
ਹਾਂ ਹਾਂ ਠੀਕ।
ਵੈਲਿਡ ਤੋਂ ਮਤਲਬ ਕਿ ਰੀਨਿਊ ਹੋਇਆ ਵਾ ਹੋਣਾ ਚਾਹੀਦਾ, ਐ ਨਹੀਂ ਵੀ ਤੁਹਾਡਾ ਫਿਨਿਸ਼ ਹੋਇਆ ਵਾ ਹੋਵੇ। ਔਰ ਘੱਟੋ ਘੱਟ 6 ਮਹੀਨੇ ਦੀ ਵੈਲਿਡਿਟੀ ਹੋਣੀ ਚਾਹੀਦੀ ਹੈ। ਜੇ ਤੁਸੀਂ ਹੋਰ ਕੰਟਰੀ 'ਚ ਰਹਿ ਰਹੇ ਆ ਤੇ ਦੁਬਾਰਾ ਇਸ ਕੰਟਰੀ ਦੇ ਵਿੱਚ ਆ ਰਹੇ ਤਾਂ 6 ਮਹੀਨੇ ਵੈਲਿਡ ਹੋਣਾ ਚਾਹੀਦਾ ਉਹ।
ਹੂੰ। ਹਾਂ, ਰੋਜ਼ ਨਵੇਂ ਨਵੇਂ ਕਾਨੂੰਨ ਬਣੀ ਜਾਂਦੇ ਆ ਨਾ।
ਨਹੀਂ, ਰੋਜ਼ ਨਵੇਂ ਨਵੇਂ ਕਾਨੂੰਨ ਬਣੀ ਜਾਂਦੇ ਆ। ਨਹੀਂ ਤੁਹਾਨੂੰ ਐਂਟਰੀ 'ਤੇ ਉਹ ਮਨਾ ਕਰ ਸਕਦੇ ਆ। ਉਹਦੇ ਵਾਸਤੇ ਤੁਹਾਨੂੰ ਫਿਰ ਇੱਕ ਹੋਰ ਸਰਟੀਫਿਕੇਟ ਆ, ਉਹਨੂੰ ਕਹਿੰਦੇ ਆ ਸਰਟੀਫਿਕੇਟ ਆਫ ਇੰਟਾਈਟਲਮੈਂਟ ਕਹਿੰਦੇ ਆ ਸ਼ਾਇਦ, ਸ਼ਾਇਦ ਮੈਂ ਗਲਤ ਪ੍ਰੋਨਾਂਸ ਕਰ ਰਿਹਾ ਹੋਵਾਂ, ਕੋਈ ਇਸ ਤਰ੍ਹਾਂ ਦਾ ਕਹਿੰਦੇ ਆ।
ਹੂੰ।
ਫਿਰ ਉਹਨੂੰ ਸਰਟੀਫਿਕੇਟ ਆਫ ਇੰਟਾਈਟਲਮੈਂਟ ਉਹ ਦੇਣਾ ਪੈਣਾ, ਔਰ ਉਹਦੀ ਕੋਸਟ ਪਤਾ ਕਿੰਨੀ ਆ? 600 ਪਾਉਂਡ
ਬੱਲੇ।
ਇੱਕ ਬੰਦੇ ਦੀ।
ਹਾਂ, ਜੇ ਫੈਮਿਲੀ ਹੋ ਗਈ ਹੋਈ ਆ।
ਜੇ ਫੈਮਿਲੀ ਹੈ ਤਾਂ ਦੇਖ ਲਾ ਉਹਨਾਂ ਨੂੰ ਉਹ ਸਰਟੀਫਿਕੇਟ ਆਫ ਫਿਰ ਮੈਂ ਸੌਰੀ, ਮੈਂ ਪਤਾ ਨਹੀਂ ਮੈਂ ਪ੍ਰੋਨਾਂਸ ਠੀਕ ਕਰ ਰਿਹਾ ਗਲਤ ਕਹਿ ਰਿਹਾ, ਉਹਨੂੰ ਇੱਦਾਂ ਹੀ ਕਹਿੰਦੇ ਆ ਸ਼ਾਇਦ ਕੋਈ, ਜਿੱਦਾਂ ਮੈਂ ਪੜ੍ਹਿਆ ਸੀਗਾ ਇਸ ਕਰਕੇ ਉਹ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ। ਸਰਟੀਫਿਕੇਟ ਆਫ ਇੰਟਾਈਟਲਮੈਂਟ ਕੁਛ ਇਸ ਤਰ੍ਹਾਂ ਦਾ ਹੀ ਹੈ ਸ਼ਾਇਦ, ਹੋ ਸਕਦਾ ਕੋਈ ਹੋਰ ਵੀ ਹੋਵੇ, ਪਰ ਮੈਨੂੰ ਲੱਗਦਾ ਇਹੀ ਆ ਵੀ ਜਿੰਨੇ ਨਹੀਂ ਉਹਨਾਂ ਨੂੰ ਉਹ ਦੇਣਾ ਪਊਗਾ 600 ਪਾਉਂਡ ਲੱਗਦਾ।
ਓ।
ਉਹਦੇ ਨਾਲੋਂ ਬੈਟਰ ਆ ਜਿਹੜਾ ਨੇ ਆਉਣਾ ਉਹ ਪਹਿਲਾਂ ਹੀ ਆਪਣਾ ਚੈੱਕ ਕਰ ਲੈਣ ਵੀ ਉਹਨਾਂ ਦਾ ਪਾਸਪੋਰਟ ਰੀਨਿਊ ਹੈ ਜਾਂ ਨਹੀਂ ਹੈ, ਕਿਉਂਕਿ ਪਾਸਪੋਰਟ ਤਾਂ 100 ਪਾਉਂਡ ਲੱਗਦਾ ਸਿੱਧਾ।
ਸਹੀ ਗੱਲ। ਹਾਂ ਹਾਂ।
ਹਾਂ, ਪਾਸਪੋਰਟ 'ਤੇ ਸਿਰਫ 100 ਪਾਉਂਡ ਲੱਗਦਾ।
ਹੂੰ। ਕਈ ਵਾਰ ਫਾਇਦਾ ਫਾਇਦਾ ਦੇਖਦੇ ਦੇਖਦੇ ਨੁਕਸਾਨ ਵੀ ਹੋ ਜਾਂਦਾ। ਦੋ ਹਨਾ ਸਿਟੀਜ਼ਨ ਬੰਦੇ ਦੇ ਦਿਮਾਗ 'ਚ ਵੀ ਨਹੀਂ ਰਹਿੰਦੀ ਮੇਰਾ ਕਿਹੜਾ ਪਾਸਪੋਰਟ ਖਤਮ ਹੋਣੇ ਵਾਲਾ, ਹਨਾ।
ਨੁਕਸਾਨ ਵੀ ਹੋ ਜਾਂਦਾ। ਹੂੰ। ਹਾਂ ਹਾਂ, ਇਹ ਹੋ ਜਾ, ਉਹੀ ਤਾਂ ਹੈ ਜਦ ਇੱਕ ਹੈਗਾ।
ਇੱਕ ਦਾ ਹੀ ਠੀਕ ਆ ਟੈਨਸ਼ਨ। ਬਸ ਇੱਕ ਨਾ ਰਹਿ ਸਕਦੇ। ਮੈਂ ਇੱਕ ਗੱਲ ਹੋਰ ਪੁੱਛਣੀ ਸੀਗੀ, ਜਿਵੇਂ ਕੋਈ ਉਰੇ ਦਾ ਬੰਦਾ ਕਿਸੇ ਹੋਰ ਕੰਟਰੀ 'ਚ ਰਹਿੰਦਾ ਹਨਾ, ਮਤਲਬ ਜੇ ਉਹਨਾਂ ਦੇ ਬੇਬੀ ਉੱਥੇ ਹੋਏ ਆ, ਉਹਨਾਂ ਕੋਲ ਉਹਨਾਂ ਨੇ ਆਪਣੇ ਬੱਚਿਆਂ ਨੂੰ ਉੱਥੇ ਦੀ ਸਿਟੀਜ਼ਨ ਲੈ ਕੇ ਦਿੱਤੀ, ਇੱਥੇ ਦੀ ਲੈ ਕੇ ਨਾ ਦਿੱਤੀ, ਫੇਰ?
ਹਾਂ। ਹੂੰ ਹੂੰ। ਇਹ ਵੀ ਫਿਰ ਉਹ ਗੱਲ ਹੁਣ ਉਹਦਾ ਕਿਆ ਪਤਾ, ਇਹ ਵੀ ਮੈਂ ਪੜ੍ਹਿਆ ਸੀਗਾ ਉਹਦੇ 'ਚ। ਇੱਧਰ ਨੂੰ ਆ ਜਾ ਮਾੜਾ ਜਿਹਾ, ਕਿਤੇ ਰੋਸ਼ਨੀ ਆ ਜਾਊਗੀ। ਜਿਨ੍ਹਾਂ ਦੇ ਬੱਚੇ ਹੈ ਨਾ, ਜਿਹੜੇ ਬ੍ਰਿਟਿਸ਼ ਲੋਕਾਂ ਦੇ ਬੱਚੇ ਉੱਥੇ ਜੰਮੇ, ਜਿਹੜਾ ਸਪੇਨ 'ਚ ਬਹੁਤ ਸਾਰੇ ਰਹਿੰਦੇ ਆ, ਜੇ ਉਹ ਸਪੇਨ ਦੇ ਵਿੱਚ ਰਹਿੰਦੇ ਆ ਔਰ ਉਹਨਾਂ ਨੇ ਪਾਸਪੋਰਟ ਆਪਣੇ ਬੱਚੇ ਦਾ ਨਹੀਂ ਬਣਾਇਆ, ਜੇ ਉਹ ਉਸੇ ਸਪੇਨ ਦਾ ਪਾਸਪੋਰਟ ਬਣਾਇਆ ਵਾ, ਉਹ ਇੱਥੇ ਰਹਿ, ਤਾਂ ਉਹ ਉਹਨਾਂ ਨੂੰ ਵੀ ਕਹਿੰਦੇ ਐਂਟਰੀ 'ਤੇ ਡਿਨਾਈ ਕਰ ਸਕਦੇ ਆ।
ਹੂੰ। ਹੂੰ। ਓਕੇ।
ਉਹਨਾਂ ਨੂੰ ਵੀ ਕਹਿ ਸਕਦੇ ਆ ਵੀ ਤੁਸੀਂ ਆਉਣਾ ਨਹੀਂ ਹੈਗਾ ਜਦ ਤੱਕ ਤੁਸੀਂ ਪਾਸਪੋਰਟ ਨਹੀਂ ਬਣਾ ਸਕਦੇ ਬੱਚੇ ਦੇ। ਜਿੱਕਣਾ ਅੱਗੇ ਤਾਂ ਹੁੰਦਾ ਤਾਂ ਵੀ ETA ਬਣਾ ਕੇ ਵੀ ਜਿਹੜਾ ਆਪਾਂ ETA ਬਣਾ ਔਨਲਾਈਨ ਜਦੇ ਲੈ ਲੈਂਦੇ ਆ ਵੀਜ਼ਾ ਵੀ ਉਹਦੇ ਪਰ ਉਹ ਜੇ ਤੁਹਾਡੇ ਕੋਲ ਡਬਲ ਆ, ਜੇ ਤੁਹਾਡੇ ਕੋਲ ਡਬਲ ਆ ਫੇਰ ਨਹੀਂ ਤੁਸੀਂ ਆਉਂਦੇ। ਤੁਹਾਡੇ ਕੋਲ ਸਿੰਗਲ ਆ, ਸਿਰਫ ਉੱਥੇ ਦੀ ਪਾਸਪੋਰਟ ਆ, ਫੇਰ ਨਹੀਂ। ਜਿੱਕਣਾ ਤੁਹਾਡੇ ਬੱਚੇ ਉੱਥੇ ਦੇ ਜੰਮੇ, ਪਰ ਤੁਸੀਂ ਲਿਖਾਇਆ ਵਾ ਵੀ ਇਹ ਬ੍ਰਿਟਿਸ਼ ਵੀ ਆ, ਪਰ ਉਹਨਾਂ ਨੂੰ ਫਿਰ ਬ੍ਰਿਟਿਸ਼ ਪਾਸਪੋਰਟ ਬਣਾਉਣਾ ਉਹਨਾਂ ਵਾਸਤੇ ਜ਼ਰੂਰੀ ਆ। ਇਹ ਕੰਮ ਹੋ ਗਿਆ।
ਹਾਂ।
ਹੁਣ ਬਹੁਤ ਮੈਂ ਐ ਨਹੀਂ ਕਹਿੰਦਾ ਵੀ ਉਰੇ ਦਾ ਪਾਸਪੋਰਟ ਨਾ ਬਣਾਓ, ਜਿਨ੍ਹਾਂ ਨੇ ਬਣਾਉਣਾ ਬਣਾ ਸਕਦੇ ਆ।
ਹੂੰ।
ਪਰ ਜਿੱਦਾਂ ਹੁਣ ਇਹਦਾ ਨੁਕਸਾਨ ਵੀ ਬਹੁਤ ਆ। ਨੁਕਸਾਨ ਕਿਆ ਹੋਇਆ ਤੈਨੂੰ ਯਾਦ ਆ? ਆਪਣਾ ਕੇਸ਼ਵ ਪਿਛਲੇ ਮਹੀਨੇ ਉੱਥੇ ਘੁੰਮ ਕੇ ਆਇਆ ਸਵੀਡਨ, ਹਨਾ?
ਹੂੰ। ਹਾਂ।
ਸਾਡਾ ਬੇਟਾ ਸਵੀਡਨ ਘੁੰਮਣ ਗਿਆ ਤਾਂ ਉਹਦੇ ਨਾਲ ਜਿਹੜੇ ਉਹਦੇ ਫਰੈਂਡ ਸੀਗੇ ਉਹ ਸਾਰੇ ਬ੍ਰਿਟਿਸ਼ ਸੀਗੇ, ਹਨਾ? ਇਹ ਇਕੱਲਾ ਇਟਾਲੀਅਨ ਸੀਗਾ।
ਹੂੰ। ਹੂੰ।
ਇਹ ਆ ਕੇ ਬਹੁਤ ਹੱਸਦਾ ਤਾ, ਕਹਿੰਦਾ ਪਾਪਾ ਵੀ ਜਦੋਂ ਇਮੀਗ੍ਰੇਸ਼ਨ ਹੋਈ ਉੱਥੇ ਸਵੀਡਨ ਤਾਂ ਕਹਿੰਦਾ ਮੈਂ ਬਿਲਕੁਲ ਇੱਕਦਮ ਪਾਸਪੋਰਟ ਉੱਥੇ ਲਾ ਕੇ ਬਾਹਰ ਚਲਾ ਗਿਆ। ਕਹਿੰਦਾ ਜਿਹੜੇ ਬ੍ਰਿਟਿਸ਼ ਸੀਗੇ ਮੇਰੇ ਨਾਲ ਦੇ ਫਰੈਂਡ ਮੇਰੇ, ਉਹਨਾਂ ਨੂੰ ਕਹਿੰਦਾ ਪਾਪਾ ਘੰਟਾ ਘੰਟਾ ਲੱਗ ਗਿਆ, ਕਿਉਂਕਿ ਲੰਬੀ ਲਾਈਨ ਲੱਗੀ ਹੋਈ ਸੀ। ਉਹਨਾਂ ਨੂੰ ਉਸ ਲਾਈਨ 'ਚ ਲੱਗਣਾ ਪਿਆ ਜਿੱਥੇ ਲਿਖਿਆ ਹੁੰਦਾ ਆਲ ਪਾਸਪੋਰਟ,
ਓ।
ਕਿਉਂਕਿ ਹੁਣ ਬ੍ਰਿਟਿਸ਼ ਪਾਸਪੋਰਟ ਹੋਲਡਰ ਨੇ ਅਗਰ ਕਿਤੇ ਹੋਰ ਕੰਟਰੀ ਦੇ ਵਿੱਚ ਜਾਣਾ ਤਾਂ ਉਹਨਾਂ ਦੀ ਯੂਰਪੀਅਨ ਵਾਲੇ ਪਾਸੇ ਲਾਈਨ ਨਹੀਂ ਲੱਗਦੀ ਹੈਗੀ। ਹੁਣ ਜਿੱਕਣਾ ਇੰਡੀਆ ਦੇ ਜਾਂ ਹੋਰ ਪਾਸਪੋਰਟ ਲੱਗਦੇ, ਹੁਣ ਉਹਨਾਂ ਨੂੰ ਉੱਥੇ ਲੱਗਣਾ ਪੈਂਦਾ, ਕਿਉਂਕਿ ਇਹ ਬਾਹਰ ਹੋ ਗਿਆ ਨਾ। ਇਹਨਾਂ ਨੂੰ ਬਹੁਤ ਸਭ ਤੋਂ ਬੜਾ ਨੁਕਸਾਨ ਇਹ ਹੋਇਆ ਬਾਹਰ ਹੋ ਕੇ।
ਹਾਂ।
ਨਹੀਂ ਕਿੱਡੀ ਬੜੀ ਪਾਵਰ ਸੀਗੀ, ਪਰ ਇਹਨਾਂ ਨੇ ਗਲਤੀ ਬਹੁਤ ਬੜੀ ਕਰਤੀ ਆਹ ਜਿਹੜਾ ਬ੍ਰੈਕਸਿਟ ਦੇ 'ਚ ਹੋ ਗਏ, ਬਾਹਰ ਹੋ ਗਏ ਉਹ ਕੰਮ।
ਓਕੇ। ਹੂੰ।
ਉਹ ਕਹਿੰਦਾ ਜਦੋਂ ਵਾਪਸ ਆਏ ਫਿਰ ਵੀ ਮੈਂ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਤੀ ਹੋਣੀ, ਪਰ ਉੱਧਰਲੀ ਕੰਟਰੀ ਫਿਰ ਪ੍ਰੋਬਲਮ ਹੋਈ।
ਹਾਂ। ਚੜ੍ਹਨ ਟਾਈਮ।
ਜਦ ਚੜ੍ਹਨ ਟਾਈਮ ਫੇਰ ਕਹਿੰਦਾ ਮੈਂ ਪਹਿਲਾਂ ਅੰਦਰ ਆ ਗਿਆ, ਉਹ ਮੇਰੇ ਤੋਂ ਬਾਅਦ ਵਿੱਚ ਆਏ, ਕਿਉਂਕਿ ਉਹਨਾਂ ਦਾ ETA check ਹੋਇਆ, ਜੋ ਵੀ ਚੈੱਕ ਹੁੰਦਾ ਹੋਣਾ, ਮੈਨੂੰ ਨਹੀਂ ਪਤਾ, ਉਹੀ ਦੱਸਦਾ ਸੀਗਾ।
ਓ। ਹਾਂ, ਪੇਪਰ, ਹਾਂ। ਹੂੰ।
ਸੋ ਇਹੋ ਜਿਹੇ ਵੀ ਕੰਮ ਹੋ ਜਾਂਦੇ। ਜਿਨ੍ਹਾਂ ਕੋਲ ਨਾ ਆਇਰਲੈਂਡ ਦਾ ਪਾਸਪੋਰਟ, ਜਿਨ੍ਹਾਂ ਕੋਲ ਆਇਰਲੈਂਡ ਦਾ ਪਾਸਪੋਰਟ ਆ, ਉਹ ਸਭ ਤੋਂ ਜ਼ਿਆਦਾ ਫਾਇਦੇ 'ਚ ਆ, ਕਿਉਂਕਿ ਉਹ ਯੂਰਪ ਦੇ ਵਿੱਚ ਵੀ ਬਿਨਾਂ ਵੀਜ਼ੇ ਤੇ ਜਾ ਸਕਦੇ ਆ ਤੇ ਯੂਕੇ ਦੇ ਵਿੱਚ ਵੀ ਉਹਨਾਂ ਨੂੰ ਆਉਣ ਦੀ ਦੂਏ ਪਾਸਪੋਰਟ ਦੀ ਲੋੜ ਨਹੀਂ, ਕਿਉਂਕਿ ਜਿਹੜਾ ਆਹ ਆਇਰਲੈਂਡ, ਹਾਂ, ਜਿਹੜਾ ਆਇਰਲੈਂਡ ਇਹਨਾਂ ਦੇ ਅੰਡਰ ਆ ਨਾ, ਯੂਕੇ ਦੇ ਅੰਡਰ ਆ, ਦੋ ਆ ਨਾ ਆਇਰਲੈਂਡ, ਇੱਕ ਨਾਰਥ ਇੱਕ ਸਾਊਥ, ਜਿਹੜਾ ਇਹਨਾਂ ਦੇ ਅੰਡਰ ਆ, ਅਗਰ ਉਹਦੇ ਉੱਥੇ ਦਾ ਪਾਸਪੋਰਟ ਆ ਫਿਰ ਕੋਈ ਜ਼ਰੂਰਤ ਨਹੀਂ ਹੈਗੀ।
ਹੂੰ। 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 ਓ।
ਉਹਨਾਂ ਨੂੰ ਯੂਰਪ ਦੇ ਵਿੱਚ ਵੀ ਐਂਟਰੀ ਆ ਤੇ ਯੂਕੇ ਦੇ ਵਿੱਚ ਵੀ।
ਹਾਂ। ਉਹ ਸਾਰਿਆਂ ਨਾਲੋਂ ਵਧੀਆ ਰਹੇਗਾ।
ਉਹ ਸਾਰਿਆਂ ਨਾਲੋਂ ਵਧੀਆ, ਉਹਨਾਂ ਵਾਸਤੇ ਜ਼ਿਆਦਾ ਫਾਇਦਾ ਹੈ ਗੱਲ।
ਹਾਂ।
ਹਾਂ, ਜਿਹੜਾ
ਉੱਧਰ ਵੀ ਇੱਕ ਅੱਧੇ ਦੇ ਵਿੱਚ ਯੂਰੋ ਚੱਲਦਾ, ਅੱਧੇ 'ਚ ਪਾਉਂਡ ਚੱਲਦਾ, ਹਨਾ?
ਹਾਂ, ਜਿਹੜਾ ਤਾਂ ਇਹਦੇ ਦੇ ਅੰਡਰ ਨਾਰਦਰਨ ਆਇਰਲੈਂਡ ਆ, ਉੱਥੇ ਚੱਲਦਾ ਹੈ ਪਾਉਂਡ, ਜਿਹੜਾ ਦੂਜਾ ਉਹਦੇ 'ਚ ਯੂਰੋ ਚੱਲਦਾ, ਇਸ ਤਰ੍ਹਾਂ ਇਹ ਕੰਮ ਆ।
ਓ। ਜੀ, ਇਸ ਹਿਸਾਬ ਨਾਲ ਤਾਂ ਲੋਕਾਂ ਨੇ ਹਨਾ ਮੇਰੇ ਲੱਗਦਾ ਵੀ ਇੱਕ ਇੱਕ ਸਿਟੀਜ਼ਨ ਫਿਰ ਉਹੀ ਕਰ ਦੇਣੀ ਆ, ਕੈਂਸਲ ਕਰ ਦੇਣੀ ਆ, ਦੋ ਦੋ ਕਿੱਥੇ ਚੱਕੀ ਫਿਰਨਗੇ।
ਕਿੱਦਾਂ? ਹਾਂ ਵੀ ਹਾਂ,
ਵੀ ਹਨਾ, ਹਾਂ, ਕਈ ਵਾਰ ਯਾਦ ਨਹੀਂ ਰਹਿੰਦੀ ਕਿ।
ਕਈਆਂ ਨੇ ਛੱਡ ਦੇਣੀ ਆ।
ਹਾਂ।
ਲੈ ਵੀ ਆਹ ਗੱਲ ਵੀ ਸਹੀ ਆ ਹਨਾ।
ਹੂੰ।
ਕਈਆਂ ਨੇ ਐਂ ਕਰਨਾ, ਅਗਲਾ ਕਹਿੰਦਾ ਮੈਂ ਦੋ ਦੋ ਕਾਹਤੇ ਮੈਂ ਚੱਕੀ ਫਿਰਾਂ, ਜਿੱਦਾਂ ਹੁਣ ਇਟਲੀ ਵਾਲਿਆਂ ਨੇ ਹੀ ਲੈ ਲਈ ਹਨਾ, ਜਿੱਕਣ ਮੇਰੇ ਵੀ ਇੱਕ ਦੋ ਦੋਸਤ ਨੇ ਲਈ ਵੀ ਆ, ਚੱਲ ਮੈਂ ਨਾਂ ਤਾਂ ਨਹੀਂ ਲਊਂਗਾ, ਹੋਰਾਂ ਨੇ, ਅਗਲਾ ਕਹਿੰਦਾ ਜ਼ਰੂਰੀ ਪੰਗੇ 'ਚ ਪੈਣਾ ਫਿਰ ਮੈਂ ਇਹ ਕੰਮ ਦੇ ਵਿੱਚ।
ਹਾਂ। ਹਾਂ। ਹੂੰ। ਹਾਂ। ਨਹੀਂ, ਸਹੀ ਗੱਲ ਆ, ਹਾਂ।
ਇੱਕ ਮੈਂ ਉਹਨੂੰ ਜਦ ਵੀ ਇੱਕ ਮੇਰਾ ਫਰੈਂਡ ਸੀ, ਉਹਨੂੰ ਮੈਂ ਕਿਹਾ ਤਾ ਵੀ ਨਾ ਲੈ ਤੂੰ, ਮੈਂ ਕਿਹਾ ਤੈਨੂੰ ਕਿਆ ਲੋੜ ਆ ਹਨਾ।
ਹਾਂ।
ਤੇ
ਕਈ ਪਤਾ ਕਿਆ ਕਰਦੇ ਆ, ਹੁਣ ਮੈਨੂੰ ਨਹੀਂ ਪਤਾ ਗਾ, ਮੈਂ ਵੀ ਨਹੀਂ ਦੇਖਦੀ। ਸਾਡੇ ਘਰ 'ਚ ਤੁਸੀਂ ਦੇਖਦੇ ਹੋ ਵੀ ਬਹੁਤ ਟਾਈਮ ਪਹਿਲਾਂ ਜਦ ਅਸੀਂ ਇੰਡੀਆ ਨੂੰ ਜਾਂ ਕਿਤੇ ਨੂੰ ਵੀ ਜਾਣਾ ਹੁੰਦਾ, ਤੁਸੀਂ ਸਾਡਾ ਪਾਸਪੋਰਟ ਬਹੁਤ ਟਾਈਮ ਪਹਿਲਾਂ ਚੈੱਕ ਕਰ ਲੈਂਦੇ ਹੋ ਵੀ ਹੈਗਾ।
ਹੂੰ ਹੂੰ ਹੂੰ
ਕਈ ਕਰਦੇ ਹੀ ਨਹੀਂ, ਟਾਈਮ ਤੇ ਹੀ ਹੁੰਦਾ। ਹੁਣ ਦੋ ਹੀ ਖਤਮ ਹੋਈ ਹੋਣ, ਬੰਦਾ ਇੱਕ ਆ ਜਾਵੇ, ਇੱਕ ਆਵੇ ਨਾ, ਫਿਰ ਵੀ ਰਹਿ ਜਾਣਾ ਵਾ।
ਫੇਰ ਵੀ ਰਹਿਣ, ਇਹ ਵੀ ਆ ਨਾ।
ਹਨਾ?
ਦੋਹੇ ਪਾਸਪੋਰਟ ਰੀਨਿਊ ਹੋਣੇ ਚਾਹੀਦੇ ਟਾਈਮ ਪਰ, ਸਾਰਾ ਕੁਝ ਹੋਣਾ ਚਾਹੀਦਾ।
ਹਾਂ।
ਯਾਰ ਤੈਨੂੰ ਯਾਦ ਆ ਜਦੋਂ ਅਸੀਂ ਇਟਲੀ ਦੇ ਵਿੱਚ ਆਏ ਸੀ ਨਾ, ਪਹਿਲਾਂ ਤਾਂ ਸਾਨੂੰ ਐਂ ਤਾਂ ਵੀ ਪੇਪਰ ਬਣ ਜਾਣ ਸਾਡੇ, ਹਨਾ?
ਹੂੰ।
ਕਿੰਨਾ ਤੂੰ ਤਾਂ ਚੱਲ ਪੇਪਰਾਂ ਪਰ ਆਈ ਵੀ, ਪਹਿਲਾਂ ਤਾਂ ਪੇਪਰ ਬਣ ਜਾਣ। ਉਹ ਤੋਂ ਬਾਅਦ ਬਈ ਅਸੀਂ ਇਹਨੂੰ ਇਹ ਵੀ ਨਾਲੇ ਹੁੰਦੀ ਸੀ ਕਿ ਅਸੀਂ ਪੁਲਿਸ ਸਟੇਸ਼ਨ ਕਈ ਵਾਰ ਜਦ ਵੀਜ਼ਾ ਵਧਾਉਣਾ ਹੁੰਦਾ ਤਾਂ ਅੱਧੀ ਰਾਤ ਨੂੰ ਜਾ ਕੇ ਖੜਦੇ ਹੁੰਦੇ ਸੀ।
ਹਾਂ, ਇਸ ਤੋਂ ਵਿੱਚ
ਕਿੰਨੀਆਂ ਲਾਈਨਾਂ ਲੱਗਦੀਆਂ ਹੁੰਦੀਆਂ ਸੀ, ਕਈ ਵਾਰ ਬਰਫ਼ ਪਈ ਹੁੰਦੀ ਸੀ। ਤੈਨੂੰ ਯਾਦ ਆ ਜਦ ਬੱਚਿਆਂ ਦੇ ਜਦੋਂ ਬੱਚੇ ਸਾਡੇ ਨਾਮ ਚੜਾਉਣਾ ਸੀ ਪਾਸਪੋਰਟ ਤੇ, ਸਾਨੂੰ ਇੰਨੀ ਔਖੀ ਹੁੰਦੀ ਸੀ, ਅੱਧੀ ਅੱਧੀ ਰਾਤ ਨੂੰ ਅਸੀਂ ਜਾ ਕੇ ਖੜਨਾ ਪੈਂਦਾ ਸੀ।
ਸਹੀ ਗੱਲ, ਹਾਂ ਹਾਂ। ਕੇਸ਼ਵ ਦਾ ਨਾਮ ਚੜਾਉਣਾ ਸੀ ਜਦ ਕਿੰਨਾ, ਹਾਂ।
ਕੋਈ ਲੰਬੀਆਂ ਲਾਈਨਾਂ ਲੱਗਦੀਆਂ ਹੁੰਦੀਆਂ ਸੀ ਉੱਥੇ ਬਹੁਤ ਜ਼ਿਆਦਾ।
ਹਾਂ। ਹੂੰ।
ਫਿਰ ਸਰਦੀਆਂ ਦੇ ਦਿਨਾਂ ਵਿੱਚ ਜਾਣਾ, ਹੋਏ ਹੋਏ, ਫਿਰ ਪਾਸਪੋਰਟ ਬਣਾਏ, ਸਾਰਾ ਕੁਝ ਕਰਾਇਆ ਤਾਂ।
ਹੂੰ। ਨਹੀਂ, ਪਹਿਲਾਂ ਪਹਿਲਾਂ ਤਾਂ ਸਜੋਰਨੋ ਤੇ ਨਾਂ ਚੜ੍ਹੇ ਸੀ ਬੱਚਿਆਂ ਦੇ।
ਹਾਂ, ਪਹਿਲਾਂ ਬੱਚਿਆਂ ਦੇ ਨਾਂ ਚੜਾਉਣੇ ਜਾਂ ਫੋਟੋ ਲਵਾਈਆਂ ਦੀਆਂ।
ਹਾਂ, ਮੇਰੀ ਫੋਟੋ ਦੇ ਥੱਲੇ ਪ੍ਰਿਯੰਕਾ ਦੀ ਫੋਟੋ ਲਾਈ ਹੋਈ ਸੀ, ਫਿਰ ਪ੍ਰਿਯੰਕਾ ਤੋਂ ਬਾਅਦ ਕੇਸ਼ਵ ਦੀ ਫੋਟੋ ਲੱਗੀ ਹੋਈ ਸੀਗੀ।
ਕੇਸ਼ਵ ਦੀ ਲੱਗੀ ਹੋਈ ਸੀ, ਹਾਂ ਦੋ।
ਉਹ ਮੇਰੇ ਕੋਲ ਹੁਣ ਵੀ ਹੈਗੀ ਆ।
ਹਾਂ, ਮੇਰੇ ਕੋਲ ਵੀ ਸੀਗੀ ਸ਼ਾਇਦ, ਹੈ ਨਾ?
ਤੁਹਾਡੇ ਕੋਲ ਵੀ ਹੋਣੀ, ਪਰ ਮੈਂ ਉਹ ਕਰਵਾਈ ਹੋਈ, ਦਿੱਤੀ ਹੋਈ ਨਹੀਂ ਵਾਪਸ, ਮੇਰੇ ਕੋਲ ਉਹ ਹੈਗੀ ਆ ਹਨਾ ਹਜੇ ਤੱਕ ਘਰੇ ਨਾ।
ਤੂੰ ਜਮਾ ਨਹੀਂ ਕਰਾਈ ਹਜੇ ਤੱਕ। ਤੈਨੂੰ ਜਾ ਕੇ ਫੜਨਗੇ ਹੁਣ ਜਦ ਤੂੰ ਜਾਊਂਗੀ ਵੀ ਤੂੰ ਹਜੇ ਤੱਕ ਜਮਾ ਨਹੀਂ।
ਨਹੀਂ, ਉਹਨੇ ਮੇਰਾ ਬਹੁਤ ਸਾਥ ਦਿੱਤਾ ਵਾ। ਦਿਲ ਮੇਰੇ ਕੋਲ ਸਿਟੀਜ਼ਨ ਨਹੀਂ ਸੀਗੀ, ਸਿਟੀਜ਼ਨ ਤਾਂ ਮੈਂ ਹੁਣ ਲਈ ਆ। ਕਰਤਾ ਸਜੋਰਨੋ ਕਹਿੰਦੇ ਸੀ ਕਾਰਡ ਮਿਲਦਾ ਜੀ, ਆਹ ਮਿਲਦਾ, ਇਦਾਂ ਜਾ ਨਹੀਂ ਸਕਦੇ, ਪਰ ਟੱਚ ਵੁੱਡ ਮੇਰੀ ਤਾਂ ਪਿੰਕ ਸਜੋਰਨੋ ਬਹੁਤ ਵਧੀਆ ਸੀ।
ਹਾਂ, ਪਰ ਹੁਣ ਬੰਦ ਕਰਤੇ। ਅੱਗੇ ਜਿਨ੍ਹਾਂ ਕੋਲ ਇਟਲੀ ਦੀ ਸਜੋਰਨੋ ਹੁੰਦੇ ਸੀਗੇ, ਸਜੋਰਨੋ ਕਹਿੰਦੇ ਆ ਜਿਹਨੂੰ ਕੋਲ ਕਾਰਡ ਹੁੰਦਾ ਸੀਗਾ, ਉਹ ਅੱਗੇ ਉਹਦੇ ਬਾਰੇ 'ਚ ਜਿੰਨੇ ਮਰਜ਼ੀ ਸਾਲ ਹੋ ਗਏ, ਤੂੰ ਕਹਿੰਦੇ ਮੈਂ ਤੂੰ 6-7 ਸਾਲ ਗਈ ਜਾਂਦੀ ਰਹੀ ਹੈ, ਵੱਧ 10 ਸਾਲ, 10 ਸਾਲ ਬਾਅਦ ਵੀ ਇਹ ਜਾਂਦੀ ਰਹੀ ਆ ਉਹਦੇ ਪਰ ਉੱਥੇ।
ਹਾਂ ਹਾਂ।
ਪਰ ਹੁਣ ਉੱਥੇ ਜਿੱਦਾਂ ਹੁਣ ਬ੍ਰੈਕਸਿਟ ਹੋ ਗਿਆ, ਅਲੱਗ ਹੋ ਗਿਆ ਪਿਛਲੇ ਸਾਲ ਤੋਂ ਹੀ, ਹੁਣ ਵੀਜ਼ਾ ਲੈ ਕੇ ਜਾਣਾ ਪੈਂਦਾ ਜਿਹਦੇ ਕੋਲ ਇਟਾਲੀਅਨ ਸਿਟੀਜ਼ਨ ਨਹੀਂ ਹੈ, ਜਿੱਦਾਂ ਹਸਬੈਂਡ ਕੋਲ ਹੈਗੀ, ਵਾਈਫ ਕੋਲ ਹੈ ਨਹੀਂ, ਜਿਨ੍ਹਾਂ ਨੇ ਕਈਆਂ ਨੇ ਲਈ ਨਹੀਂ, ਉਹਨਾਂ ਨੂੰ ਵੀਜ਼ਾ ਲੈ ਕੇ ਜਾਣਾ ਪੈਂਦਾ ਇਟਲੀ ਦਾ।
ਓ। ਓ।
ਇਹ ਕਰਤਾ। ਨਵੇਂ ਨਵੇਂ ਕਾਨੂੰਨ ਆਈ ਜਾਂਦੇ ਆ, ਨਵੇਂ ਨਵੇਂ ਕੱਢੀ ਜਾਂਦੇ ਆ।
ਹਾਂ। ਹੂੰ।
ਚੱਲ ਰੋਟੀ ਖਾਣ ਲੱਗੇ ਆਪਾਂ ਨੇ ਕਹਣ ਇਮੀਗ੍ਰੇਸ਼ਨ ਵਾਲਾ ਹੀ ਬਣ ਬਈ, ਘਰ ਦੇ ਵਿੱਚ ਇੱਕ ਵਕੀਲ ਹੋਵੇ ਹਨਾ, ਪਤਾ ਲੱਗਣ ਲੱਗ ਜਾਂਦੀਆਂ ਇਹੋ ਜਿਹੀਆਂ ਗੱਲਾਂ ਹਨਾ।
ਹਾਂ, ਸਹੀ, ਕਾਨੂੰਨਾਂ ਦਾ ਪਤਾ ਲੱਗਣ ਲੱਗ ਜਾਂਦਾ, ਹਾਂ।
ਜਿੱਦਾਂ ਉਹਨੇ ਆ ਕੇ ਦੱਸਿਆ ਵੀ ਐਂ ਕਰਕੇ ਪਾਪਾ ਨਵਾਂ ਲਾਅ ਆਇਆ ਵਾ, ਤੁਹਾਨੂੰ ਪਤਾ।
ਹੂੰ।
ਉਹੀ ਗੱਲ ਕੁਦਰਤੀ ਆਪਾਂ ਗੱਲ ਕਰ ਬੈਠੇ ਉਹਦੇ ਬਾਰੇ, ਐ ਹੋ ਜਾਂਦਾ।
ਸਹੀ ਗੱਲ ਆ। ਉਹੀ ਤਾਂ ਹੈ, ਫਾਇਦਾ ਤਾਂ ਹੁੰਦਾ ਵਾ।
ਨਹੀਂ, ਫਾਇਦਾ ਤਾਂ ਹੁੰਦਾ ਨਿਆਣਿਆਂ ਦਾ, ਇਹ ਤਾਂ ਹੈ।
ਹੂੰ।
ਬਣਾ ਲਾ ਹੁਣ ਕੁਛ ਕਿ ਮੈਂ ਅੱਜ ਇਮੀਗ੍ਰੇਸ਼ਨ ਚੱਲੂਗੀ ਉਰੇ,
ਨਹੀਂ, ਮੈਂ ਦਿੰਦੀ ਆ ਤੁਹਾਨੂੰ ਖਾਣਾ।
ਹੈਨਾ? ਗੋਭੀ ਤੜਕੂਗੀ, ਗੋਭੀ ਤਾਂ ਵੀ ਤੜਕਦੇ ਹੁੰਦੇ।
ਉਹ ਗੋਭੀ ਤਾਂ ਗਰਮ ਕਰਨੀ ਆ ਬਸ, ਹੀ ਦਿੰਦੀ ਆ। ਸਵਾਦ ਬਣੀ ਸੀ, ਮੈਂ ਦੁਪਹਿਰੇ ਬਣਾਈ ਆ, ਮੈਂ ਤਾਂ ਦੁਪਹਿਰੇ ਰੋਟੀ ਖਾ ਲਈ ਸੀਗੀ, ਹੁਣ ਨਹੀਂ ਖਾਣੀ ਗੀ।
ਹੂੰ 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 ਟਾਈਮ ਕਿਉਂਕਿ 6:45 ਹੋ ਗਏ।
ਅਸੀਂ ਸਾਜਰੇ ਖਾ ਲੈਂਦੇ ਹਾਂ ਖਾਣਾ।
ਹਾਂ, ਖਾਣਾ ਸਾਜਰੇ ਖਾਣ ਦਾ ਫਾਇਦਾ ਯਾਰ, ਹਨਾ?
ਹੂੰ।
ਸਾਜਰੇ ਖਾਇਆ ਹਜਮ ਵੀ ਛੇਤੀ ਹੁੰਦਾ ਕਿ ਅਰਲੀ ਤਾਂ ਉੱਠਣਾ ਹੁੰਦਾ ਸਾਜਰੇ, ਨਹੀਂ ਫਿਰ ਔਖਾ ਹੋ ਜਾਂਦਾ।
ਹਾਂ। ਨਹੀਂ, ਵਧੀਆ ਖਾਣਾ। ਉਹ ਵੀ ਕਹਿੰਦੇ ਨੇ ਜੇ ਵੀ ਹੁਣ ਅਸੀਂ ਰੂਲ ਬਣਾ ਰਹੇ ਹਾਂ ਵੀ ਅਸੀਂ 6, 6:30 ਤੱਕ ਖਾਣਾ ਖਾ ਲਿਆ ਕਰਨਾ।
ਕਿਉਂਕਿ ਹੁਣ ਅਸੀਂ ਸਵੇਰੇ ਉਹਦੇ ਵਿੱਚ ਹੀ ਬ੍ਰੇਕਫਾਸਟ 'ਚ ਹੀ ਰੋਟੀ ਖਾ ਲੈਂਦੇ ਹਾਂ, ਉਹ ਤੋਂ ਬਾਅਦ ਨਹੀਂ ਫਿਰ ਸਾਰਾ ਦਿਨ ਖਾਂਦੇ ਹੈਗੇ, ਹੁਣ ਤਾਂ ਹੀ ਅਸੀਂ।
ਪ੍ਰਿਯੰਕਾ ਦਾ ਕਿੱਦਾਂ ਰਿਹਾ ਅੱਜ ਗੱਡੀ ਦਾ?
ਪ੍ਰਿਯੰਕਾ ਜੀ ਗੱਡੀ ਲੈ ਕੇ ਗਈ ਸੀ ਕੰਮ ਤੇ।
ਉਹਦੀ ਗੱਲ ਕਰਨੀ ਤੈਨੂੰ ਪੁੱਛਣਾ, ਕੰਮ ਤੇ ਲੈ ਗਈ?
ਹਾਂ, ਬਹੁਤ ਖੁਸ਼ ਸੀ, ਆਉਂਦੀ ਉਹ ਬੈਗ ਰੱਖ ਕੇ ਕਹਿੰਦੀ, ਮੰਮਾ ਮੈਂ ਗੱਡੀ ਲੈ ਕੇ ਗਈ ਉੱਥੇ ਲਾਈ ਵੀ ਐਨ ਠੀਕ ਹੈ, ਹੁਣ ਵੀ ਮੈਂ ਆ ਕੇ ਠੀਕ ਕਰਕੇ ਲਾਤੀ।
ਹੂੰ ਹੂੰ
ਮੈਂ ਕਿਹਾ ਚੱਲ ਵਧੀਆ। ਕਹਿੰਦੀ ਹੁਣ ਕੇਸ਼ਵ ਵੀ ਕਹਿੰਦਾ ਮੈਂ ਤੁਹਾਡੇ ਨਾਲ ਤੇਰੇ ਨਾਲ ਜਾਊਂਗਾ।
ਕੇਸ਼ਵ ਅੱਗੇ ਜਾਂਦਾ ਹੀ ਨਹੀਂ ਤਾਂ ਉਹਦੇ ਨਾਲ, ਕੁੜੀ ਨਾਲ, ਜਦੋਂ ਕਹਿ ਦਿੰਦਾ ਤਾਂ ਮੈਂ ਨਹੀਂ ਤੇਰੇ ਨਾਲ ਜਾਣਾ, ਤੂੰ ਮਾਰੂੰਗੀ ਕਿਤੇ, ਹੈਨਾ?
ਹੂੰ। ਹਾਂ।
ਹੁਣ ਇਹ ਜਾਣ ਲੱਗ ਜਾਊਗਾ।
ਹਾਂਜੀ। ਬਸ ਹੌਲੀ ਹੌਲੀ ਖੁੱਲ ਜਾਣਾ ਹੁਣ। ਉਹ ਅੱਜ ਅੱਜ ਇਕੱਲੀ ਜਾਏ, ਰਾਤ ਉਹ ਆਪਣੀ ਫਰੈਂਡ ਦੇ ਘਰ ਵੀ ਇਕੱਲੀ ਉਹ ਜਾਏ, ਦੇਖ ਲਓ। ਹਾਂ, ਹੁਣ ਉਹ ਕਹਿੰਦੀ ਮੈਨੂੰ ਨਹੀਂ ਲੱਗਦਾ, ਪਹਿਲਾਂ ਪਹਿਲਾਂ ਉਹ ਚਲਾਈ ਨਹੀਂ ਨਾ ਸੀਗੀ।
ਹਾਂ, ਹਫ਼ਤਾ ਕੁ ਜੇ ਹਫ਼ਤਾ ਕੁ ਵੀ ਨਾ ਚਲਾ ਲਈ, ਮੈਂ ਕਹਿੰਦਾ ਟ੍ਰੇਨ ਹੋ ਜੂਗੀ।
ਹੂੰ। ਹੂੰ, ਤਾਂ ਹੀ ਤਾਂ ਹੁਣ ਆਪਾਂ ਕਹਿ ਦਿੰਦੇ ਕੱਲੀ ਜਾ।
ਕਿਉਂਕਿ ਇੰਨੇ ਸਾਲ ਹੋ ਗਏ, 3 ਸਾਲ ਹੋ ਗਏ ਚਲਾਈ ਹੋਈ ਨਹੀਂ ਗੱਡੀ। ਅਸੀਂ ਕਹਿੰਦੇ 3 ਸਾਲ ਹੋ ਗਏ ਚਲਾਈ ਹੋਈ ਨਹੀਂ ਗੱਡੀ, 3 ਸਾਲ ਬਾਅਦ ਲੱਗੀ ਇੱਕਦਮ ਚਲਾਉਣ।
ਹੂੰ। ਹਾਂ, ਹੁਣ ਕੱਲੀ ਜਾਂਦੀ ਆ, ਕੋਈ ਨਹੀਂ, ਪਰ ਹਜੇ ਆਪਾਂ ਨੂੰ ਘਰੇ ਬੈਠਿਆਂ ਨੂੰ ਡਰ ਲੱਗਦਾ ਵਾ।
ਸਾਨੂੰ ਡਰ ਲੱਗਦਾ ਰਾਤ ਰਾਤ ਨੂੰ ਫਰੈਂਡ ਕੋਲ ਵੀ ਮੈਨੂੰ ਆਈ ਲੱਗੇ ਆ, ਮੈਂ ਕਿਹਾ ਵੀ ਕਿਤੇ ਕੋਈ ਕੰਮ ਨਾ ਹੋ ਜਾਵੇ।
ਰਾਤ ਆਪਾਂ ਨੂੰ ਡਰ ਲੱਗੀ ਗਈ ਜਦ ਤੱਕ ਆਈ ਨਹੀਂ। ਹਾਂ, ਨਹੀਂ ਪਰ ਆ ਗਈ, ਆ ਕੇ ਠੀਕ ਲਾਤੀ, ਖੁਸ਼ ਕਿੰਨਾ ਹੁੰਦੀ ਆ ਵੀ ਮੈਂ ਲਾਤੀ ਹੈ ਨਾ, ਜਾਂ ਮੈਂ ਉੱਥੇ ਚ ਕੱਢ ਲਈ।
ਇਹ ਤਾਂ
ਉਹਦੇ ਵਾਸਤੇ ਉਹਨੂੰ ਵਧੀਆ ਲੱਗਦਾ। ਬਾਕੀ ਫਿਰ ਤਾਂ ਯੂਜ਼ ਟੂ ਹੋ ਹੀ ਜਾਣਾ।
ਸਹੀ ਗੱਲ ਆ।
ਜੀ ਮੈਂ ਉਧਰ ਕੰਮ ਕਰਦੀ ਆ, ਮੇਰੇ ਨਾਲ ਦੀ ਨਾਲ ਦਿਮਾਗ 'ਚ ਫਿਰ ਕੁਛ ਨਾ ਕੁਛ ਆ ਜਾਂਦਾ। ਮੇਰੀ ਸਹੇਲੀ ਨੇ ਫਰਵਰੀ 'ਚ ਨੂੰ ਇੰਡੀਅਨ ਜਾਣਾ ਵਾ, ਫਿਰ ਵੀ ਉਹਨੂੰ ਦੋ ਸਿਟੀਜ਼ਨ ਲੈ ਕੇ ਜਾਣੀਆਂ ਪੈਣੀਆਂ ਨੇ ਕਿ ਇੱਕ ਵੀ ਲੈ ਕੇ ਜਾ ਸਕਦੀ ਹੈ ਦੋਨੇ ਪਾਸੇ ਨੂੰ?
ਕਿਆ? ਹਾਂ। ਹੂੰ। ਉਹੀ ਗੱਲ ਹੋ ਗਈ ਵੀ ਕਹਿਣਾ ਕਹਿੰਦੇ ਕਿ ਸਾਰੀ ਰਾਤ ਰਮਾਇਣ ਸੁਣਾਈ ਗਈ, ਸਵੇਰੇ ਉੱਠ ਕੇ ਕਹਿੰਦੇ ਵੀ ਸੀਤਾ ਕੌਣ ਸੀਗੀ।
ਸੀਤਾ ਕੌਣ ਸੀ? ਹੈਂ?
ਮੈਂ ਤੈਨੂੰ ਉਹੀ ਤਾਂ ਕਹਿ ਰਿਹਾ,
ਹੈਂ?
ਚਾਹੇ ਇੰਡੀਆ ਨੂੰ ਜਾਣਾ ਚਾਹੇ ਕਿਤੇ, ਜੇ ਇੰਡੀਆ ਨੂੰ ਜਾਣਾ ਫਿਰ ਤੈਨੂੰ ਉਹ ਵੀ ਚਾਹੀਦਾ, ਦੇਖ OCI ਚਾਹੀਦਾ, ਠੀਕ ਹੈ?
ਹਾਂ। ਹਾਂ।
ਇੰਡੀਆ ਨੂੰ ਜਾਣ ਵਾਸਤੇ OCI ਦਾ ਚਾਹੀਦਾ ਹੀ ਚਾਹੀਦਾ, ਠੀਕ ਹੈ?
ਹਾਂ।
ਨਾਲ ਆਪਣਾ ਪਾਸਪੋਰਟ ਚੱਕੂਗੀ ਇਟਾਲੀਅਨ, ਉਹ ਤਾਂ ਚਾਹੀਦਾ।
ਹੂੰ।
ਪਰ ਜਦ ਐਂਟਰ ਹੋਣਾ, ਜੇ ਉਹਨੇ ਇੱਥੇ ਦੀ ਸਿਟੀਜ਼ਨ ਲਈ ਵੀ ਆ ਤਾਂ ਉਹਨੂੰ ਉਹ ਚਾਹੀਦਾ ਬ੍ਰਿਟਿਸ਼ ਪਾਸਪੋਰਟ ਨਾਲ ਰੱਖਣਾ।
ਹੂੰ। ਅੱਛਾ।
ਹਾਂ, ਬਾਕੀ ਜੋ ਮੈਂ ਪੜ੍ਹਿਆ, ਬਾਕੀ ਉਹਨੂੰ ਐਂ ਕਹਿ ਦੀ ਕਿ ਚੰਗੀ ਤਰ੍ਹਾਂ ਕਨਫਰਮ ਕਰ ਲਈ, ਕਿਉਂਕਿ ਜੋ ਆਪਣੇ ਵਕੀਲ ਸਾਹਿਬ ਨੇ ਦੱਸਿਆ, ਜੋ ਮੈਂ ਪੜ੍ਹਿਆ ਉਹ ਤਾਂ ਬਈ ਇਹੀ ਹੈ ਵੀ ਜੇ ਤੁਹਾਡੇ ਕੋਲ ਡਬਲ ਸਿਟੀਜ਼ਨਸ਼ਿਪ ਆ ਤਾਂ ਤੁਸੀਂ ਤੁਹਾਡੇ ਕੋਲ UK ਦਾ ਪਾਸਪੋਰਟ ਹੋਣਾ ਚਾਹੀਦਾ ਤਾਂ ਤੁਸੀਂ ਐਂਟਰ ਹੋਣਾ
ਹੂੰ। ਹਾਂ, ਕਿਉਂਕਿ ਉਹ ਫਰਵਰੀ 'ਚ ਹੀ ਚੱਲੀ ਆ, ਫਰਵਰੀ 'ਚ ਹੀ ਲੋ ਉਹ ਆ ਰਿਹਾ ਕਾਨੂੰਨ ਹੈ ਨਾ।
25 ਫਰਵਰੀ ਨੂੰ।
ਹਾਂ, ਉਹਨੇ ਹਜੇ 3 ਵੀਕ ਵਾਸਤੇ ਜਾਣਾ ਮੈਨੂੰ ਲੱਗਦਾ।
ਉਹਨੂੰ ਕਹ ਪਤਾ ਕਰ ਲਾ ਭਾਈ, ਹਾਂ, ਕਿਤੇ ਬਾਅਦ ਵਿੱਚ ਔਖਾ ਹੋਵੇ।
ਹਾਂ। ਹੂੰ, ਮੈਨੂੰ ਲੱਗਦਾ ਉਹਨੇ 10 ਫਰਵਰੀ ਤੱਕ ਜਾਣਾ ਵਾ।
ਹਾਂ, ਇਹ ਉਹਨਾਂ ਨੇ ਤਾਂ ਫਿਰ 2 ਸਾਲ ਪਹਿਲਾਂ ਹੀ ਪਾਸਪੋਰਟ ਬਣਾਇਆ, ਫਿਰ ਤਾਂ ਉਹਨਾਂ ਦੇ ਰੀਨਿਊ ਹੀ ਹੋਣਗੇ, ਪਰ ਲੈ ਕੇ ਜਾਵੇ ਨਾ ਨਾਲ ਉਹਦੇ ਕੋਈ ਫਿਰ ਕੋਈ ਬੰਦਾ ਏਅਰਪੋਰਟ ਚੱਕੀ ਜਾਵੇ ਜਾਂਦਾ ਉਹ ਜਾਊਗਾ।
ਹਾਂ। ਉਹਨੇ ਉਹਦੇ ਮੁੰਡੇ ਤੇ ਉਹਦੇ ਹਸਬੈਂਡ ਨੇ ਲਿਆ, ਉਹਦੇ ਕੋਲ ਤਾਂ ਇਟਾਲੀਅਨ ਹੀ ਆ।
ਉਹ ਫਿਰ ਜਿਹਨੇ ਵੀ ਲਿਆ, ਜਿਹੜੇ ਜੇ ਬੱਚੇ ਨੇ ਲਿਆ ਤਾਂ ਬੱਚੇ ਕੋਲ ਚਾਹੀਦਾ, ਜੇ ਉਹਦੇ ਹਸਬੈਂਡ ਨੇ ਲਿਆ ਬੱਚੇ ਨੂੰ।
ਹਾਂ। ਹੂੰ ਹੂੰ ਹੂੰ।
ਸਾਡੇ ਵੀ ਵੈਸੇ ਨਿਆਣੇ ਪਹਿਲਾਂ ਕਰਦੇ ਸੀਗੇ ਵੀ ਅਸੀਂ ਬ੍ਰਿਟਿਸ਼ ਲੈ ਲੈਣੇ ਆ, ਪਰ ਮੈਂ ਉਹਨਾਂ ਨੂੰ ਰੋਕਿਆ, ਮੈਂ ਕਿਹਾ ਨਾ ਬ੍ਰਿਟਿਸ਼, ਜਾਂ ਤੁਹਾਡੇ ਕੋਲ ਸਾਰੇ ਕਾਨੂੰਨ, ਸਾਰੇ ਕਹਾਣਾ ਸਾਰੀਆਂ ਸਹੂਲਤਾਂ ਮਿਲਦੀਆਂ, ਜਦੋਂ ਇਟਾਲੀਅਨ ਪਰ ਸਾਨੂੰ ਯੂਰਪੀਅਨ ਪਾਸਪੋਰਟ ਪਰ ਸਾਰੀਆਂ ਸਹੂਲਤਾਂ ਮਿਲਦੀਆਂ, ਫਿਰ ਸਾਨੂੰ ਕਿਆ ਲੋੜ ਆ?
ਹੂੰ। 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 ਇੱਕ ਦਿਨ ਮੈਂ ਤੇ ਕੇਸ਼ਵ ਵੀ ਆਂਦੇ ਸੀਗੇ, ਜਦ ਕੇਸ਼ਵ ਕਰਦਾ ਸੀ ਮੈਂ ਵੀ ਲੈ ਸਕਦਾ, ਮੈਂ ਕਿਹਾ ਲੈ ਸਕਦਾ, ਪਰ ਉਹਦਾ ਖਰਚਾ ਵੀ ਬਹੁਤ ਆ ਯਾਰ, ਫੀਸ ਬਹੁਤ ਆ।
1000 ਪਾਉਂਡ ਤੇ 1000 ਤੇ ਜ਼ਿਆਦਾ ਲੱਗਦਾ, ਹੁਣ ਫੀਸ ਵਧਾਤੀ ਫਿਰ।
ਫੇਰ ਫੇਰ ਆਪਾਂ ਨੂੰ ਕਿਹੜਾ ਕੱਢਣ ਲੱਗੇ ਆ, ਆਪਾਂ ਵੀ ਤਾਂ ਪੱਕੇ ਹੀ ਆ ਉਰੇ।
ਆਹ ਨਾਲੇ ਇੱਕ ਕਹਾਣਾ ਮੇਰੇ ਵਰਗੇ ਦੇ ਅੰਦਰ ਊਂ ਵੀ ਚੱਲੀ ਜਾਂਦਾ ਵੀ ਮੇਰੇ ਕੋਲ ਇਟਾਲੀਅਨ ਪਰ ਮੈਂ ਤਾਂ ਮੁੜ ਜਾਣਾ, ਹਨਾ?
ਨਹੀਂ, ਸਹੀ ਗੱਲ ਆ, ਲੈ ਹਾਂ। ਹੂੰ।
ਬੰਦੇ ਨੂੰ ਮੁੜਨ ਦੀ ਵੀ ਰਹਿੰਦੀ ਹੈ ਜਿਹਨੂੰ ਹੁੰਦਾ, ਕਿਉਂਕਿ ਮੇਰਾ ਦਿਲ ਨਹੀਂ ਲੱਗਦਾ, ਸਿੱਧੀ ਗੱਲ ਇਹ ਤਾਂ ਇਹਨਾਂ ਦਾ ਦਿਲ ਲੱਗਿਆ ਵਾ ਬਥੇਰਾ ਉੱਥੇ, ਨਿਆਣਿਆਂ ਦਾ ਵੀ ਲੱਗਿਆ, ਪਤਾ ਨਹੀਂ ਕਿਉਂ ਹੈ ਨਾ ਬੰਦਾ ਜਿੱਥੇ ਰਹਿੰਦਾ।
ਨਹੀਂ, ਮੈਂ ਤਾਂ ਜਿੱਥੇ ਜਾਂਦੀ ਹਾਂ ਬਈ ਉੱਥੇ ਲੱਗ ਜਾਂਦਾ, ਬੁਲਾ ਲੈਂਦੇ ਜਿੱਥੇ ਫੈਮਿਲੀ ਉੱਥੇ ਲੱਗ ਜਾਂਦਾ।
ਮੇਰਾ ਪਤਾ ਨਹੀਂ ਯਾਰ ਕਿ ਮੈਨੂੰ ਇੰਨੇ ਸਾਲ ਹੋ ਗਏ ਉਰੇ ਰਹਿੰਦੇ ਨੂੰ, ਮੇਰਾ ਦਿਲ ਯਾਨੀ ਕਿ ਯੂਰਪ ਯੂਰਪ ਨੂੰ ਭੱਜੀ ਜਾਂਦਾ, ਪਤਾ ਨਹੀਂ ਕਿਆ ਗੱਲ।
ਹੂੰ। ਤੁਸੀਂ ਟੈਕਸੀ ਦਾ ਕੰਮ ਕਰਦੇ ਹੋ ਤਾਂ ਕਰਕੇ ਤੁਹਾਡੀ ਬੋਲ ਬਾਣੀ, ਮਤਲਬ ਟੈਕਸੀ 'ਚ ਜੋ ਬਹਿੰਦਾ ਬੰਦਾ ਉਹਦੇ ਨਾਲ ਹੀ ਆ। ਹੁਣ ਅਸੀਂ ਕਰਦੇ ਆ ਫੈਕਟਰੀਆਂ 'ਚ ਕੰਮ, ਬੱਚੇ ਆਪਣੇ ਦਫ਼ਤਰਾਂ 'ਚ ਕਰਦੇ ਆ, ਉੱਥੇ ਉਹ ਵੀ ਬੋਲਦੇ ਆ। ਮੈਂ ਫੈਕਟਰੀ 'ਚ ਕੰਮ ਕਰਦੀ ਆ, ਮੇਰੀਆਂ ਸਹੇਲੀਆਂ ਬਣੀ ਹੋਈਆਂ ਨੇ, ਐ ਫਰਕ ਪੈ ਜਾਂਦਾ। ਤੁਸੀਂ ਤਾਂ ਟੈਕਸੀ 'ਚ ਕਿਹੜਾ ਤੁਹਾਡਾ ਬੈਠਦਾ ਬੰਦਾ ਉਹ ਨਾਲ।
ਸਾਡੇ ਨਾਲ ਤਾਂ ਕਈ ਵਾਰ ਗਾਹ ਪੈ ਜਾਂਦਾ, ਗੋਰੇ ਸਾਰੇ ਤੰਗੇ ਕਰ ਲੈਂਦੇ ਆ ਕਈ ਵਾਰ, ਯਾਰ ਇੱਥੇ ਰੋਕ ਲਾ, ਉੱਥੇ ਰੋਕ ਲਾ, ਕਈ ਵਾਰ ਹੁੰਦਾ ਵੀ
ਹਾਂ। ਹੂੰ। ਹੂੰ। ਉਹਦੇ ਕਰਕੇ ਤੁਹਾਡਾ ਥੋੜਾ ਉਹ ਹੋ ਜਾਂਦਾ।
ਨਹੀਂ, ਕਈ ਵਾਰ ਚੰਗੇ ਬੰਦੇ ਵੀ ਟੱਕਰਦੇ ਆ, ਇਹੋ ਜਿਹੀ ਗੱਲ ਨਹੀਂ ਹਮੇਸ਼ਾ ਗੰਦੇ ਬੰਦੇ ਟੱਕਰਦੇ ਆ, ਕਈ ਵਾਰ ਚੰਗੇ ਬੰਦੇ, ਨਾਈਸ ਬੰਦੇ ਟੱਕਰ ਜਾਂਦੇ ਆ, ਉਹ ਸਹੀ ਗੱਲ ਹੋ ਜਾਂਦੀ ਹੈ।
ਹਾਂ। ਹੂੰ। ਹਾਂ, ਸਹੀ, ਇਹ ਤਾਂ ਹੈ।
ਪਰ ਕਈ ਵਾਰ ਸਾਨੂੰ ਚੁੱਪੇ ਕਰਨਾ ਪੈਂਦਾ, ਕਿਉਂਕਿ ਕਈ ਵਾਰ ਜਿਹੜੀ ਕਨਵਰਸੇਸ਼ਨ ਹੈ ਕੋਈ ਇਹੋ ਜਿਹੀ ਗਲਤ ਪਾਸੇ ਨੂੰ ਚਲੀ ਜਾਂਦੀ ਹੈ ਨਾ, ਫਿਰ ਉਹ ਇਹਦੇ ਨਾਲ ਹਾਂ ਬਾ ਹੈਲੋ ਕਰਕੇ ਠੀਕ ਆ, ਅਗਲੇ ਨੂੰ ਜਾ ਕੇ ਤਾਰ ਦਿਆ ਜਿੱਥੇ ਜਾਣਾ।
ਹੂੰ। ਬਿਹਤਰ ਆਪਣਾ ਹੈਲੋ ਕਰਕੇ ਹਾਈ ਕਰਕੇ ਬਹਿ ਜਾਓ ਹਨਾ, ਆਰਾਮ ਨਾਲ ਛੱਡੋ। ਤੁਸੀਂ ਤਾਂ ਵੈਸੇ ਵੀ ਘੱਟ ਬੋਲਦੇ ਹੋ। ਨਹੀਂ, ਹੁਣ ਬੋਲਣ ਲੱਗੇ ਬਸ, ਤੁਸੀਂ ਘੱਟ ਹੀ ਬੋਲਦੇ ਹੋ।
ਮੈਂ ਘੱਟ ਜਦ ਦਾ ਬਲੌਗ ਬਣਾਉਣ ਲੱਗਿਆ, ਜਦ ਦਾ ਬੋਲਣ ਲੱਗਿਆ, ਪਹਿਲਾਂ ਨਹੀਂ ਤਾਂ ਬੋਲਦਾ, ਮੈਂ ਕਹਿ ਸਕਦੀ
ਹਾਂ। ਹੂੰ। ਮੈਂ ਪਹਿਲਾਂ ਤੋਂ ਹੀ ਜ਼ਿਆਦਾ ਬੋਲਦੀ ਹਾਂ।
ਇਹ ਤਾਂ ਪਤਾ, ਇਹ ਤਾਂ ਲੱਗ ਗਿਆ ਹੋਣਾ ਪਤਾ ਸਾਰਿਆਂ ਨੂੰ।
ਨਹੀਂ, ਤੁਹਾਨੂੰ ਕੋਈ ਮਿਲਦੇ ਆ, ਕਹਿ ਦਿੰਦੇ ਨੇ ਭਾਜੀ ਘੱਟ ਬੋਲਦੇ ਆ। ਮੈਂ ਕਹਿੰਦਾ ਨਹੀਂ ਨਹੀਂ, ਭਾਜੀ ਬੋਲਦੇ ਆ ਵੀ। ਉਹ ਕਹਿੰਦੇ ਫਿਰ ਤੁਹਾਡੇ ਨਾਲ ਹੀ ਬੋਲਦੇ ਹੋਣੇ ਆ।
ਨਹੀਂ ਹੁਣ ਨਾ।
ਜੀ।
ਹੂੰ
ਮੈਨੂੰ ਹਨਾ ਆਹ ਲਿਫਾਫਾ ਦੇਖ ਕੇ ਇੱਕ ਗੱਲ ਹੋਰ ਯਾਦ ਆ ਗਈ।
ਹੂੰ
ਮੈਂ ਕਿਹਾ ਸਾਰਿਆਂ ਨੂੰ ਸ਼ੌਕ ਹੁੰਦਾ ਹਨਾ ਰੈੱਡ ਪਾਸਪੋਰਟ ਲੈਣ ਦਾ।
ਹੂੰ।
ਹੁਣ ਤਾਂ ਯੂਕੇ ਨੇ ਪਾਸਪੋਰਟ ਹੀ ਬਲੂ ਕਲਰ ਦਾ ਕਰਤਾ, ਹੁਣ ਤਾਂ ਉਹ ਸ਼ੌਕ ਵੀ ਨਹੀਂ ਰਿਹਾ, ਹੁਣ ਤਾਂ ਇੰਡੀਆ ਵਾਲਾ ਹੀ ਲੱਗਦਾ ਵਾ ਜਦ ਦੇਖਦੇ ਆ ਹੱਥ 'ਚ, ਕਿਉਂਕਿ ਰੈੱਡ ਪਾਸਪੋਰਟ ਕਿਸੇ ਦੇ ਹੱਥ 'ਚ ਹੋਵੇ ਆਪਾਂ ਕਿੰਨੀ ਦੂਰ ਤੋਂ ਦੇਖਦੇ ਵੀ ਇਹਦੇ ਕੋਲ ਸਿਟੀਜ਼ਨ ਆ ਹਨਾ। ਪਰ ਹੁਣ ਬਲੂ ਫੜਿਆ ਹੋਊਗਾ, ਪਹਿਲਾਂ ਤਾਂ ਬੰਦਾ ਗੌਰ ਨਾਲ ਦੇਖੂਗਾ ਵੀ ਇਹ ਬ੍ਰਿਟਿਸ਼ ਆ ਕਿ ਇੰਡੀਅਨ ਆ ਹਨਾ।
ਉਹਦੇ ਪਰ ਐਡਾ ਬੜਾ ਕਰਕੇ ਉਹ ਬਣਿਆ ਹੋਇਆ ਕਰਾਊਨ,
ਉਹ ਤਾਂ ਪਰ ਕਈ ਵਾਰ ਆਪਾਂ ਫੜਿਆ ਏਦਾਂ ਹੁੰਦਾ ਵਾ।
ਆਪਣੇ ਵਾਲੇ ਪਰ ਤਾਂ ਸ਼ੇਰ ਹੈ, ਇਹਨਾਂ ਕਰਾਊਨ ਬਣਿਆ, ਹੋਰ ਪਛਾਣ ਨਹੀਂ ਹੈਗੀ।
ਹੂੰ, ਹੈਗੀ ਆ।
ਹੂੰ
ਕਈ ਵਾਰ ਆਪਾਂ ਲਾਈਨ 'ਚ ਲੱਗੇ ਹੁੰਦੇ ਆ, ਆਪਾਂ ਦੋ ਤਿੰਨ ਪਾਸਪੋਰਟ ਆਏ ਨਹੀਂ ਫੜ ਲੈਂਦੇ, ਬਸ ਓਦਾਂ ਕਹਿੰਦੀ ਆ ਵੀ ਪਤਾ ਨਹੀਂ ਲੱਗਦਾ।
ਹੂੰ।
ਰੈੱਡ ਨੂੰ ਭਲਾ ਮੈਂ ਸਿੱਧਾ ਫੜ ਲਓ, ਭਲਾ ਮੈਂ ਪੁੱਠਾ ਫੜ ਲਓ।
ਕਿਹੜਾ ਹੁੰਦਾ ਦਾ ਬਾਹਰ ਜਿਹਦੇ ਰੈੱਡ ਪਾਸਪੋਰਟ ਹੈ ਨਾ।
ਹੂੰ ਹੂੰ।
ਹੂੰ
ਆਪਣੀ ਮੇਰੀ ਤੱਕ ਤੁਹਾਡਾ ਤਾਂ ਪਤਾ ਨਹੀਂ, ਮੈਨੂੰ ਤਾਂ ਖੁਦ ਦਾ ਪਤਾ ਵਾ ਵੀ ਮੈਂ ਰੈੱਡ ਪਾਸਪੋਰਟ ਲੈਣਾ ਵਾ।
ਹੂੰ।
ਹੁੰਦਾ ਹੀ ਆ।
ਤੇ ਖੁਸ਼ ਆ ਜਦੋਂ ਮਿਲੀ ਆ।
ਹਾਂ।
ਵਾਹ ਵਧੀਆ ਯਾਰ। ਕਿੱਥੇ ਲਿਆਉਂਦੇ ਹੋ?
ਕੋਸਕੋ ਚ।
ਅੱਛਾ, ਕੋਸਕੋ ਵਾਲੇ ਇਹ ਆਪਾਂ ਲੈ ਕੇ ਆਉਂਦੇ।
ਆਪਾਂ ਹਾਂ ਪਏ ਨਹੀਂ ਡੱਬੇ ਚ ਸਾਰੇ ਪਏ।
ਹੂੰ, ਸਵਾਦ ਆ। ਸਾਰੇ ਨਾ ਪਾ, ਇਹਨੂੰ ਬੰਦ ਕਰਿਆ ਕਦੇ, ਇਹਨੂੰ ਯੂਜ਼ ਕਰੀ ਜਾ।
ਓਕੇ।
ਜਾਂ ਇਦਾਂ ਕਰੋ, ਮੈਨੂੰ ਪਾਣੀ ਮਾੜਾ ਜਿਹਾ ਗਰਮ ਪਾਉਂਗੇ?
ਓਕੇ।
ਗਰਮ ਪਾਣੀ ਕਰ ਦੇ ਮਾੜਾ ਥੋੜਾ।
ਓਕੇ। ਆ ਕੇਟਲ ਦਾ ਬਟਨ ਔਨ ਕਰਿਓ।
ਦੇਸੀ ਘੀ ਪਾਤਾ।
ਹਾਂਜੀ। ਦੇ ਵਿੱਚੋਂ ਫੁੱਲ ਨਾ ਪਹਿਲਾਂ ਚੁੱਕ ਚੁੱਕ ਕੇ ਪਾਏ ਆ ਵੀ ਕਿਹੜੇ ਘੁਲੇ ਨੀ ਗੇ, ਉਹ ਪਾ ਦੇਵਾਂ, ਨਹੀਂ ਨਾ ਗੋਭੀ ਘੁਲ ਜਾਂਦੀ ਆ, ਹਨਾ ਜੀ।
ਹੂੰ ਹੂੰ
ਆਪਾਂ ਤਾਂ ਹਨਾ ਜ਼ਿਆਦਾਤਰ ਜਿੰਨੇ ਆਪਣੇ ਇੰਡੀਅਨ ਆਪਾਂ ਹਨਾ, ਆਪਾਂ ਸ਼ਾਇਦ ਘੱਟ ਹੀ ਜਿਹੜੇ ਉਰੇ ਆ ਹਨਾ, ਜ਼ਿਆਦਾਤਰ ਬ੍ਰਿਟਿਸ਼ ਪਾਸਪੋਰਟ ਹੀ ਆ ਜਾਂ ਫਿਰ ਇੰਡੀਅਨ ਹੀ ਆ ਹਨਾ।
ਆਪਾਂ ਰੱਖ ਨਹੀਂ ਸਕਦੇ ਦੋਏ।
ਰੱਖ ਨਹੀਂ ਸਕਦੇ। ਕਿਹੜੇ ਪਾਕਿਸਤਾਨੀ ਭੈਣ ਭਰਾ ਨੇ ਹਨਾ, ਉਹਨਾਂ ਕੋਲ ਪੱਕੀਆਂ ਦੋ ਦੋ ਹੋਣਗੀਆਂ ਹਨਾ, ਕਿਉਂਕਿ ਉਹ ਪਾਕਿਸਤਾਨ ਨੂੰ ਵੀ ਬਹੁਤ ਪਿਆਰ ਕਰਦੇ ਆ, ਛੱਡਣਗੇ ਨਹੀਂ ਆਪਣੀ ਸਿਟੀਜ਼ਨ ਹਨਾ।
ਉਹ ਹਾਂ, ਕਦੇ ਨਹੀਂ ਛੱਡਦੇ, ਕਦੇ ਨਹੀਂ ਛੱਡਦੇ, ਕਦੇ।
ਹਾਂ, ਉਹ ਉਹਨਾਂ ਕੋਲ ਪੱਕਾ ਦੋ ਦੋ ਹੋਣਗੀਆਂ।
ਸਹੀ ਗੱਲ ਆ ਨਾ, ਆਪਾਂ ਤਾਂ ਰੱਖ ਨਹੀਂ ਸਕਦੇ, ਆਪਾਂ ਨੇ ਤਾਂ ਇੰਡੀਆ 'ਚ ਕਾਨੂੰਨ ਹੀ ਨਹੀਂ ਹੈਗਾ।
ਹੂੰ।
ਪਰ ਉਹ ਗੱਲ ਤੇਰੀ ਸਹੀ ਆ, ਪਾਕਿਸਤਾਨੀ ਕਦੇ ਵੀ ਪਾਕਿਸਤਾਨ ਦੀ ਸਿਟੀਜ਼ਨਸ਼ਿਪ ਨਹੀਂ ਛੱਡਦਾ, ਉਹਨਾਂ ਕੋਲ ਵੀ ਦੋ ਆ।
ਹਾਂ। ਹਾਂ, ਉਹਨਾਂ ਕੋਲ ਪੱਕਾ।
ਹਾਂ, ਜਿਹੜਾ ਉਹ ਪ੍ਰਿਯੰਕਾ ਦੀਆਂ ਫਰੈਂਡ ਆ ਜਾਂ ਹੋਰ ਜਿਹੜੇ ਵੀ ਆ, ਉਹ ਪਾਕਿਸਤਾਨ ਦੇ ਆਏ ਵੇ, ਉਹਨਾਂ ਕੋਲ ਦੋ ਆ, ਬ੍ਰਿਟਿਸ਼ ਵੀ ਆ ਔਰ ਜਿਹੜੀ ਕੰਟਰੀ 'ਚ ਆਏ ਉਹ ਵੀ, ਉਹਨਾਂ ਕੋਲ ਤਿੰਨ ਹੋ ਗਈਆਂ ਫਿਰ ਤਾਂ।
ਹਾਂ।
ਜਦ ਨੌ ਦਾ ਆਪਾਂ ਨੇ ਕਰ ਲੈਣਾ, ਜਿਹੜੀਆਂ ਫਰੈਂਡ ਆ ਉਹਨਾਂ ਦੀ ਵੀ ਉਹ ਹੋਰ ਕਿਸੇ ਕੰਟਰੀ ਦੀ ਵੀ ਆ ਹਨਾ, ਉਹਨਾਂ ਨੇ ਵੀ ਭਾਈ ਜਿਹੜੇ ਪਾਕਿਸਤਾਨੀ ਭੈਣ ਭਰਾ ਉਹ ਵੀ ਸੁਣ ਲਓ, ਜੇ ਤੁਹਾਡੇ ਕੋਲ ਦੋ ਦੋ ਆ ਤਾਂ ਮਾੜਾ ਪਤਾ ਕਰ ਲਿਓ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਕਿਉਂਕਿ ਹਜੇ ਤਾਂ ਕਾਨੂੰਨ ਕਹਿੰਦੇ 25 ਤਰੀਕ ਨੂੰ ਤਾਂ ਸਟਾਰਟ ਹੋਣਾ ਇਹ।
ਹਾਂ। ਆ ਕੱਟ ਦਿਓ। ਹੂੰ। ਹਾਂ, ਅਸੀਂ ਤਾਂ ਹਜੇ ਹੂੰ।
ਤੇ ਕਿਉਂਕਿ ਜਿਸ ਤਰ੍ਹਾਂ ਮੈਂ ਤਾਂ ਪੜ੍ਹਿਆ ਉੱਦਾਂ ਦੱਸ ਰਿਹਾ, ਪਰ ਚੰਗੀ ਤਰ੍ਹਾਂ ਕਨਫਰਮ ਕਰ ਲਿਓ ਬਸ। ਸਾਰਿਆਂ ਨੂੰ ਇਹ ਕਹੂੰਗਾ, ਜੇ ਜਿਹੜੇ ਨੇ ਕੋਲ ਵੀ ਡਬਲ ਸਿਟੀਜ਼ਨਸ਼ਿਪ ਆ, ਜੇ ਉਹ ਇੰਡੀਆ ਇੱਥੇ ਤੋਂ ਬਾਹਰ ਜਾ ਰਿਹਾ, ਬਾਹਰ ਆ ਰਿਹਾ, ਪਹਿਲਾਂ ਇੱਕ ਵਾਰ ਪਤਾ ਕਰ ਲਿਓ ਕਿ ਉਹਨੂੰ ਪਾਸਪੋਰਟ ਚੱਕਣਾ ਪੈਣਾ ਨਾਲ ਕਿ ਨਹੀਂ, ਕਨਫਰਮ ਕਰ ਲਿਓ ਯਾਰ, ਹਨਾ।
ਹਾਂ। ਹਾਂ, ਕਿਉਂਕਿ ਹੁਣ ਬਹੁਤ ਨੇ ਟਿਕਟਾਂ ਬਣਾਈਆਂ ਹੋਈਆਂ ਨੇ, ਕਿਉਂਕਿ ਬਹੁਤ ਨੇ ਫਰਵਰੀ ਚ ਜਾਣਾ, ਕਈਆਂ ਨੇ ਫਰਵਰੀ ਦੇ ਐਂਡ ਚ ਆਉਣਾ ਵਾ ਹਨਾ, ਪਹਿਲਾਂ ਪ੍ਰਪੇਅਰ ਹੋ ਜਾਣਗੇ।
ਹਾਂ, ਇਹ ਜਿਹੜੇ ਆਹ ਹੈ ਗੁਜਰਾਤੀ ਪੁਰਤਗਾਲ ਵਾਲਾ ਪਾਸਪੋਰਟ ਚੱਕੀ ਫਿਰਦੇ ਆ,
ਹਾਂ।
ਇਹਨਾਂ ਨੇ ਵੀ ਕਈਆਂ ਨੇ ਉਰੇ ਲੈ ਲਈਆਂ ਨਾ, ਦਮਨ ਵਾਲੇ, ਕਈ ਦਮਨ ਵਾਲੇ ਹੋਰਾਂ ਨੇ, ਉਹਨਾਂ ਦੇ ਪੋਰਟੁਗੀਜ਼ ਪਾਸਪੋਰਟ ਆ ਜ਼ਿਆਦਾ ਕੋਲੋਂ, ਕਈ ਉਹਨਾਂ ਦੇ ਵੀ ਬੱਚਿਆਂ ਨੇ, ਕਈਆਂ ਨੇ ਉਹਨਾਂ ਨੇ ਵੀ ਡਬਲ ਲੈ ਲਈਆਂ, ਇੱਥੇ ਦੀ ਵੀ ਲੈ ਲਈ, ਇਟਾਲੀ ਯੂਕੇ ਦੀ ਵੀ ਲੈ ਲਈ।
ਹਾਂ। ਹੂੰ। ਹੂੰ। ਹੂੰ।
ਉਹ ਜਾਂਦੇ ਵੀ ਫਰਵਰੀ 'ਚ, ਉਹਨਾਂ ਨੂੰ ਵੀ ਪ੍ਰੋਬਲਮ ਆ ਸਕਦੀ ਹੈ।
ਹੂੰ। ਹੂੰ।
ਯਾਨੀ ਕਿ ਜਿਹਦੇ ਕੋਲ ਵੀ ਆ ਵੀ ਮੈਂ ਇਹੀ ਕਹੂੰਗਾ ਵੀ ਇੱਕ ਵਾਰ ਪਤਾ ਕਰ ਲਿਓ ਭਰਾਵਾ, ਹਨਾ, ਕਿਤੇ ਬਾਅਦ ਵਿੱਚ ਔਖੇ ਹੋ।
ਹੂੰ। ਸਹੀ ਗੱਲ ਆ। ਹਾਂ।
ਮੇਰੇ ਪਰ ਨਾ ਛਿੱਟੇ ਪਾ ਦੀ ਕਿਤੇ ਹੋਰ, ਮੇਰੇ ਕੱਪੜਿਆਂ 'ਚ ਸਮੈਲ ਆਉਣ ਲੱਗ ਜਾਵੇ ਸਬਜ਼ੀ ਦੀ। ਮਾਈਕਰੋ 'ਚ ਨਾ ਮੈਨੂੰ ਕਰਿਆ ਕਰ, ਮੈਨੂੰ ਤਾਂ ਫਰਾਈ ਇਹਦੇ 'ਚ ਹੀ ਕਰਿਆ ਕਰ, ਫਰਾਈ ਪੈਨ 'ਚ।
ਮੈਨੂੰ ਐ ਸੁੱਕੀ ਸਬਜ਼ੀ ਕਈ ਵਾਰ ਘੁਲ ਜਾਂਦੀ ਹੈ ਜਦ।
ਜੁੱਤੇ ਕੋਲ ਜੇ ਤੇਲ ਉਹ ਪਾਤਾ ਦਾ ਕੀ ਉਹ ਫੇਰ ਕਿੱਥੇ ਹੋਣਾ ਉਹਨੇ ਘੋਲਣਾ।
ਓਕੇ ਜੀ। ਹਾਂ, ਤੁਸੀਂ ਜਦ ਮੈਂ ਕੰਮ ਤੋਂ ਨਹੀਂ ਹੁੰਦੀ ਆ, ਛੋਟਾ ਫਰਾਈ ਪੈਨ ਹਮੇਸ਼ਾ ਦਾ
ਮੈਂ ਇਹਦੇ ਫਰਾਈ ਪੈਨ 'ਚ ਕਰਦਾ ਹੁੰਦਾ ਮੈਂ। ਵੀ ਬਸ ਲਪਟਾਂ ਉੱਠ ਰਹੀਆਂ, ਗੋਭੀ ਸਬਜ਼ੀ ਗੋਭੀ ਦੀ ਉਹ ਆ।
ਹੂੰ। ਜੀ, ਅੱਜ ਤੁਹਾਨੂੰ ਹਵਾ ਨਾਲੇ ਖੰਘ ਹੋ ਗਈ।
ਖੰਘ ਨਹੀਂ, ਮੈਨੂੰ ਤਾਂ ਨਹੀਂ ਖੰਘ ਹੋਈ।
ਤੁਸੀਂ ਉਹ ਖੰਘ ਦੀ ਦਵਾਈ ਆ, ਹੁਣ ਖੰਘ ਕੇ ਨਹੀਂ ਦਿਖਾਉਣਾ।
ਉਹ ਇਹ ਤਾਂ ਨਹੀਂ, ਮੈਂ ਤਾਂ ਊਂ ਰੱਖੀ ਸੀ ਇਹ ਵੀ ਉਧਰ ਧਿਆਨ ਰੱਖ, ਤੂੰ ਰੋਟੀ ਬਣਾ ਲੈ ਮੈਨੂੰ ਵਾਸਤੇ ਇੱਕ
ਹਾਂ। ਨਹੀਂ, ਮੈਂ ਰੋਟੀ ਬਣਾ ਲਈ, ਮੈਨੂੰ ਸਾਰੇ ਪਾਸੇ ਧਿਆਨ ਰੱਖਣਾ ਪੈਂਦਾ ਵਾ, ਕਿਉਂਕਿ ਜਦ ਲੈ ਕੇ ਆਂਦੀ ਸੀਗੀ, ਜਦ ਇਹ ਖੰਘ ਤੋਂ ਲਿਆਂਦੀ ਸੀ ਵੀ ਮੈਨੂੰ ਖੰਘ ਹੋ ਜਾਂਦੀ ਆ।
ਸਾਰੇ ਵਾਸਤੇ ਤੇ ਖੰਘੇ ਆ, ਤੂੰ ਆਪਣੀ ਰੋਟੀ ਲਾ ਲੈ ਚੱਜ ਨਾਲ।
ਰੋਟੀ ਛੋਟੀ ਜਿਹੀ ਬਣਾਵਾਂ ਬੜੀ?
ਜਿਹੋ ਜੀ ਮਰਜ਼ੀ ਲਾ ਲਾ ਬਾਬਾ, ਰੋਟੀ ਲਿਆ ਦੋ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਬਲੌਗ। ਬਲੌਗ ਅਸੀਂ ਵੈਸੇ ਤਾਂ ਫੈਮਿਲੀ ਵਾਲਾ ਬਣਾਉਂਦੇ ਹੁੰਦੇ ਹਾਂ, ਅੱਜ ਤਾਂ ਇਮੀਗ੍ਰੇਸ਼ਨ ਤੇ ਹੀ ਬਣ ਗਿਆ ਕਿ ਨਹੀਂ?
ਸਹੀ ਗੱਲ।
ਗੱਲਾਂ ਬਾਤਾਂ ਹੋ ਗਈਆਂ। ਸੋ ਕਿਸ ਤਰ੍ਹਾਂ ਦਾ ਲੱਗਿਆ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇੱਕ ਵਾਰ ਫੇਰ ਕਹੂੰਗਾ ਕਿਉਂਕਿ ਇੰਡੀਆ ਜਾਣ ਤੋਂ ਪਹਿਲਾਂ ਜਿਹਦੇ ਕੋਲ ਡਬਲ ਹੈ, ਇੱਕ ਵਾਰ ਜ਼ਰੂਰ ਪਤਾ ਕਰ ਲਿਓ, ਹਨਾ?
ਹਾਂਜੀ।
ਵੀ ਪਤਾ ਕਰ ਲੈਣਾ ਚਾਹੀਦਾ। ਕਈ ਵਾਰ ਐਂ ਹੁੰਦਾ ਕਿ ਮੇਰੇ ਵਰਗੇ ਨੇ ਇੱਕਦਮ ਕਾਨੂੰਨ ਪੜ੍ਹਿਆ, ਤੁਹਾਨੂੰ ਦੱਸਤਾ, ਹਨਾ? ਜੋ ਅਸੀਂ ਪੜ੍ਹਿਆ ਉਹ ਤੁਹਾਨੂੰ ਦੱਸਿਆ, ਉਹ ਗੱਲਾਂ ਕਰੀਆਂ ਅਸੀਂ। ਪਰ ਫਿਰ ਵੀ ਇੱਕ ਵਾਰ ਕਨਫਰਮ ਕਰ ਲਿਓ ਕਿ ਵੀ ਕਿਆ ਤੁਹਾਨੂੰ ਜ਼ਰੂਰਤ ਹੈ ਕਿ ਨਹੀਂ। ਅਗਰ ਤੁਹਾਡੇ ਕੋਲ ਡਬਲ ਸਿਟੀਜ਼ਨ ਆ ਤਾਂ ਜ਼ਰੂਰ ਪਤਾ ਕਰ ਲਿਓ ਇੱਕ ਵਾਰ ਜਾਣ ਦੇ ਪਹਿਲਾਂ। ਸੋ ਮਿਲਦੇ ਹਾਂ ਜੀ ਜਲਦੀ ਕਿਸੇ ਹੋਰ ਬਲੌਗ ਨਾਲ, ਤਦ ਤੱਕ ਆਪਣਾ ਰੱਖਿਓ ਖਿਆਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।